ਮੈਂ ਚੇਤਾ ਇੱਕ ਵਾਰ ਜਿੱਦਾਂ ਮੈਂ ਤਾਂ ਹਜੇ ਕਾਲਜੋਂ ਹਟਿਆ ਸੀਗਾ ਮੈਂ, ਤੇ ਪਰਨਾ ਲੈ ਕੇ ਮੈਂ ਤੁਰਿਆ ਆ, ਤੇ ਬੰਦੇ ਨੇ ਕਿਹਾ, ਕਹਿੰਦਾ ਯਾਰ ਤੇ ਪੜ੍ਹ ਲਿਖ ਕੇ ਪਰਨਾ ਹੀ ਲੈਣਾ ਸੀ ਤਾਂ।
ਹੂੰ ਹੂੰ ਹੂੰ
ਇਹ ਸਾਡੇ ਜਿੱਦਾਂ ਬਾਪੂ ਹੋਣੀ, ਚਾਚੇ ਹੋਣੀ, ਇਹਨਾਂ ਨੂੰ ਸ਼ੌਂਕ ਸੀ ਵੀ ਰੱਖਾਂਗੇ 10-15 ਜਾਨਵਰ ਵਧੀਆ, ਤੇ ਵੀ ਸ਼ੈੱਡ ਸੋਹਣਾ ਬਣਾਵਾਂਗੇ ਜਾਂ ਕਿੱਦਾਂ ਵੀ, ਤੇ ਉਹ ਕੁਦਰਤੀ ਚਲੋ ਵਧੀਆ ਬਣ ਗਿਆ।
ਅੱਛਾ। ਹੂੰ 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 Dairy Farm ਆਪਣੇ ਮੁੰਡੇ ਨੇ ਨਵੇਂ ਨੇ ਕਰਨਾ ਹੋਵੇ, ਮੰਨ ਲਓ ਆਪਣੀ ਵੀਡੀਓ ਦੇਖੀ ਜਾਂਦਾ ਬੈਠੇ ਬੈਠੇ ਨੇ, ਉਹਨੂੰ ਮਨ ਚ ਹੋਊ ਵੀ ਇਹ ਕੰਮ ਮੈਂ ਵੀ ਕਰਾਂ ਯਾਰ, ਉਹਨੂੰ ਕੀ ਕਰਨਾ ਚਾਹੀਦਾ?
ਹਾਂਜੀ, ਉਹਨੂੰ ਪਹਿਲਾਂ ਤਾਂ ਮੰਜੇ ਤੋਂ ਉੱਠਣਾ ਪੈਣਾ।
ਅੱਛਾ।
ਦਿੱਕਤ ਇਹ ਵੀ ਹੈ ਨਾ ਭਾਜੀ, ਜਿੰਨੇ ਮਤਲਬ ਆਪਣੇ ਸੀਗੇ ਮੁੰਡੇ ਉਹ ਸਾਰੇ ਬਾਹਰ ਨੂੰ ਚਲੇ ਗਏ।
ਹੂੰ ਹੂੰ ਹੂੰ
ਹੁਣ ਬਜ਼ੁਰਗਾਂ ਤੋਂ ਥੋੜ੍ਹਾ ਹੋਣਾ ਕੰਮ। ਪਿੰਡਾਂ ਦੇ ਵਿੱਚ ਆਪਣੇ ਤੇ ਛੱਡੇ ਦਿੱਤਾ ਹੈ ਜਾਨਵਰ ਲੋਕਾਂ ਰੱਖਣੇ ਕੋਈ ਇੱਕ।
ਹੈ ਨਹੀਂ ਪਸ਼ੂ ਬਹੁਤ ਘੱਟ।
ਹੁਣ ਜਿਹੜੇ ਜ਼ਿਮੀਂਦਾਰ ਸੀਗੇ, ਕਰਦੇ ਜ਼ਿਮੀਂਦਾਰ ਆ, ਉਹਨੇ ਵੀ ਛੱਡ ਦਿੱਤੇ ਉਹ।
ਹੂੰ ਹੂੰ ਤੇ ਇਹਦੇ ਲਈ ਲੋਨ ਵਗੈਰਾ ਮਿਲ ਜਾਂਦਾ ਸੌਖਾ?
ਲੋਨ ਮਿਲ ਜਾਂਦਾ ਹਾਂਜੀ, ਚੱਲਦੀਆਂ ਸਰਕਾਰ ਦੀਆਂ ਸਕੀਮਾਂ ਕਈ ਆ।
ਇਹ ਖੁੱਲੀਆਂ ਯਾਰ ਜ਼ਿਆਦਾ ਖੁਸ਼ ਰਹਿੰਦੀਆਂ, ਇਹਦਾ ਮਤਲਬ ਹੈ ਨਾ,
ਹਾਂਜੀ ਹਾਂਜੀ, ਇਹ ਤਾਂ ਖੁੱਲੀਆਂ ਸੌਖਾ ਹੈ ਜੀ।
ਹਨਾ?
ਹੁਣ ਜਿਹਦਾ
ਜਿਵੇਂ ਉਹ ਕਹਿੰਦੇ ਨਾ ਫ੍ਰੀ ਰੇਂਜ ਮੁਰਗੀਆਂ ਵੀ ਉਹ ਸਟ੍ਰੈਸ ਫ੍ਰੀ ਹੋ ਕੇ ਅੰਡੇ ਦਿੰਦੀਆਂ, ਮੈਨੂੰ ਲੱਗਦਾ ਸਟ੍ਰੈਸ ਫ੍ਰੀ ਹੋ ਕੇ ਦੁੱਧ ਦਿੰਦੀਆਂ।
ਨਹੀਂ ਨਹੀਂ ਫਰਕ ਆ ਬਾਈ, ਜੇ ਬੰਨ ਕੇ ਰੱਖਾਂਗੇ ਥੋੜਾ ਜਿੱਦਾਂ ਮੁਸ਼ਕਲ ਵੀ ਹੋਰ। ਹੁਣ ਬੰਨਿਆ ਬੰਦਾ ਹੋਵੇ ਤਾਂ ਗਰਮੀ ਜ਼ਿਆਦਾ ਲੱਗਣੀ ਆ, ਉਹੀ ਹਿਸਾਬ ਇਹਨਾਂ ਦਾ ਆ।
ਨਹੀਂ ਸਹੀ ਗੱਲ ਹੈ।
ਆਪਣੇ
ਪਿੰਡ ਦੇ ਵਿੱਚ ਤੁਸੀਂ ਜਿਹੜੇ ਮੁੰਡੇ ਫਿਰਦੇ ਆ ਜਾਂ ਕੰਮ ਧੰਦਾ ਭਾਲਦੇ ਆ ਜਾਂ ਕਿਵੇਂ ਆ, ਤੁਹਾਡੇ ਨਾਲ ਮੁਲਾਕਾਤ ਹੁੰਦੀ ਹੋਣੀ ਹੈ?
ਫਿਰਦੇ ਭਾਜੀ ਮੁੰਡੇ ਹੈ ਹੀ ਨਹੀਂ ਪਿੰਡ 'ਚ।
ਅੱਛਾ।
ਹੁਣ ਮੈਂ ਤੁਹਾਨੂੰ ਦੱਸਦਾ ਬਈ ਕੱਦੂ ਕਰਦੇ ਸਾਨੂੰ ਮਤਲਬ ਟੈਨਸ਼ਨ ਰਹਿੰਦੀ ਵੀ ਜੇ ਟਰੈਕਟਰ ਫਸ ਗਿਆ ਸੱਦਣਾ ਕਿਹਨੂੰ ਆ। ਮਿਨਰਲ ਭਾਜੀ ਇਹ ਲਾਜ਼ਮੀ ਆ ਅੱਜ ਕੱਲ੍ਹ ਮਤਲਬ ਹੁਣ ਵੀ।
ਹਾਂ, ਉਹ ਤੁਸੀਂ ਖੁਰਾਕ ਦੇ ਵਿੱਚ ਹੀ ਰਲਾ ਕੇ ਪਾਉਣੇ ਕੱਲਾ ਇਹਦਾ?
ਨਹੀਂ ਭਾਜੀ, ਖੁਰਾਕ ਜੇ ਆਪਣੀ ਤਿਆਰ ਕਰਵਾਉਣੀ ਹੋਵੇ ਫੇਰ ਤਾਂ ਬੇਸ਼ੱਕ ਵਿੱਚ ਪਾ ਲਓ, ਪਰ ਅਸੀਂ ਇਸ ਵੇਲੇ ਚਲੋ ਟੌਪ ਡਰੈਸਿੰਗ ਕਰਦੇ ਹਾਂ ਉੱਪਰ ਪੱਠਿਆਂ ਦੇ ਵਿੱਚ ਮਿਨਰਲ ਹੋ ਗਏ ਜਾਂ ਫੈਟ, ਕੋਈ ਪਾਣੀ ਬਾਈਪਾਸ ਜਾਂ ਬਫਰ ਵਗੈਰਾ, ਟੌਕਸਿਨ ਬਾਈਂਡਰ, ਉਹ ਸਾਰਾ ਉੱਪਰ ਮੈਂ ਟੌਪ ਡਰੈਸਿੰਗ ਕਰਦੇ ਹਾਂ।
ਹਾਂਜੀ। ਹਾਂ ਹਾਂ ਹਾਂ। ਅੱਛਾ, ਵੀ ਉੱਪਰ ਪਾ ਦਿੰਦੇ ਉਹਦੇ।
ਹਾਂਜੀ, ਪੱਠਿਆਂ ਦੇ ਵਿੱਚ ਮਿਕਸ ਕਰ ਦਈਦਾ।
ਪਰ ਤੁਹਾਡੀ ਮੈਨੂੰ ਉਹ ਗੱਲ ਵੀ ਵਧੀਆ ਲੱਗੀ ਜਿਹੜੀ ਤੁਸੀਂ ਦੱਸਿਆ ਵੀ ਘੰਟਿਆਂ ਦੇ ਹਿਸਾਬ ਨਾਲ ਤੁਸੀਂ ਪੈਸੇ ਦੇ ਦੇ।
ਹਾਂਜੀ, ਉਹ ਵੀ ਭਾਜੀ ਮਤਲਬ ਜਿੱਦਾਂ ਹੁਣ ਸਾਡੇ ਕੋਲ ਲੇਬਰ ਪੱਕੀ ਬੈਠੀ ਉਹ ਵੀ ਇੱਥੇ, ਤੇ ਆਪ ਜਿੱਦਾਂ ਕੋਈ ਕੰਮ ਪੈ ਜਾਵੇ ਫਿਰ ਜੇ 1 ਘੰਟਾ ਲਾਉਣਾ ਜਾਂ 2 ਘੰਟੇ ਲਾਉਣੇ, ਉਸ ਹਿਸਾਬ ਨਾਲ ਪੈਸੇ ਦੇ ਦਈਦੇ ਆ।
ਹਾਂ ਹਾਂ। ਹੂੰ ਹੂੰ
ਕੈਨੇਡਾ ਵਾਲਾ ਸਿਸਟਮ ਕਰਤਾ,
ਪਰ ਆਰ ਦੇਤੇ ਹੈ।
ਪਰ ਆਰ ਕਾ ਪੈਸੇ ਦੇਈਦੇ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਾਦੂਵਾਲ ਪਿੰਡ ਦੇ ਵਿੱਚ ਹਾਂ ਤੇ ਗੱਲਬਾਤ ਕਰਾਂਗੇ ਅਰੁਣ ਬਾਲੀ ਹੋਣਾ ਨਾਲ, ਜਿਹੜੇ ਕਿ ਪਿੰਡ ਦੇ ਵਿੱਚ ਉਹਨਾਂ ਨੇ ਬਹੁਤ ਸੋਹਣਾ ਸ਼ੈੱਡ ਬਣਾਇਆ ਹੋਇਆ, ਪਸ਼ੂ ਰੱਖਦੇ ਆ। HF ਜਿਹੜੀਆਂ ਗਾਵਾਂ ਉਹ ਲਗਭਗ 13-14 ਸਾਲਾਂ ਤੋਂ ਇਹਨਾਂ ਨੇ ਰੱਖੀਆਂ ਹੋਈਆਂ। ਉਦੋਂ ਉਹਨਾਂ ਦੀ ਉਮਰ ਜਿਹੜੀ ਹੈ ਲਗਭਗ 20 ਕੁ ਸਾਲ ਸੀ ਜਦੋਂ ਇਹ ਕੰਮ ਸ਼ੁਰੂ ਕਰ ਲਿਆ ਸੀ। ਤੇ ਬਹੁਤ ਵੱਡੀ ਗੱਲ ਹੈ ਕਿ ਛੋਟੀ ਉਮਰ ਦੇ ਵਿੱਚ ਹੀ ਅਸੀਂ ਇਹ ਸੋਚ ਲਈਏ ਕਿ ਅਸੀਂ ਜ਼ਿੰਦਗੀ 'ਚ ਕਰਨਾ ਕੀ ਹੈ ਤੇ ਪੱਕੇ ਪੈਰੀਂ ਉਹਦੇ ਮਗਰ ਪੈ ਜਾਈਏ।
ਤੇ ਬਾਈ ਨਾਲ ਗੱਲਾਂ ਬਾਤਾਂ ਕਰਦੇ ਆਂ ਤੇ ਬਹੁਤ ਲੰਬਾ ਤਜਰਬਾ ਹੈ, ਜਿਹੜੇ ਅੱਜ ਵੀ ਆਪਣੇ ਮੁੰਡੇ ਕੰਮ ਕਰਨਾ ਚਾਹੁੰਦੇ ਆ, ਕਰ ਸਕਦੇ ਜਾਂ ਨਹੀਂ, ਉਹਨਾਂ ਨੂੰ ਕਰਨਾ ਕਿੰਨਾ ਕੁ ਔਖਾ ਹੈ ਇਹਨਾਂ ਕੰਮਾਂ ਨੂੰ ਤੇ ਕਿੰਨਾ ਕੁ ਸੌਖਾ ਹੈ, ਬਾਈ ਨਾਲ ਆਪਾਂ ਡਿਟੇਲ 'ਚ ਗੱਲਾਂ ਬਾਤਾਂ ਕਰਾਂਗੇ। ਜਾਂ ਕਿਵੇਂ ਲੋਨ ਵਗੈਰਾ ਵੀ ਮਿਲ ਜਾਂਦਾ ਜਾਂ ਹੋਰ ਵੀ ਜਿਹੜੀਆਂ ਚੀਜ਼ਾਂ, ਤਾਂ ਜੋ ਜਿਹੜੇ ਆਪਣੇ ਮੁੰਡੇ ਆ ਉਹ ਚੰਗਾ ਕੰਮ ਕਾਰ ਕਰ ਸਕਣ। ਸ਼ੈੱਡ ਦੀ ਬਣਤਰ ਬਹੁਤ ਕਮਾਲ ਦੀ ਹੈ, ਖੁੱਲ੍ਹੇ ਵੀ ਪਸ਼ੂ ਹੈ ਤੇ ਜਦੋਂ ਧਾਰਾਂ ਚੋਣੀਆਂ ਉਹ ਵੀ ਮਾਹੌਲ ਵਧੀਆ ਬਣਿਆ ਹੋਇਆ। ਇੱਧਰ ਦੀ ਬਾਈ,
ਹਾਂਜੀ ਹਾਂਜੀ, ਇੱਧਰ ਦੀ ਆ ਜਾਓ।
ਕਿਆ ਬਾਤ ਹੈ। ਦੁਬਾਰੇ ਫੇਰ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਹੋਰ ਜੀ।
ਬਾਈ ਅਸਲ 'ਚ ਆਪਾਂ ਗੱਲਾਂ ਬਾਤਾਂ ਕਰਨੀਆਂ ਸਿੱਧੀਆਂ ਹੀ, ਜਿਵੇਂ ਕਿ ਆਪਾਂ ਮੈਂ ਕੋਈ ਇੰਟਰਵਿਊ ਜਿਹੇ ਵਾਲਾ ਹਿਸਾਬ ਤਾਂ ਹੈ ਨਹੀਂ।
ਨਹੀਂ, ਕੋਈ ਚੱਕਰ ਨਹੀਂ ਭਾਜੀ। ਹਾਂਜੀ ਹਾਂਜੀ।
ਮੈਨੂੰ ਮਾੜਾ ਜਿਹਾ ਇਹ ਦੱਸੋ ਵੀ ਯਾਰ, ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਪਹਿਲਾਂ ਪਸ਼ੂ ਰੱਖਦੇ ਹੁੰਦੇ ਸੀ, ਹੌਲੀ ਹੌਲੀ ਪੰਜਾਬ ਦੇ ਵਿੱਚੋਂ ਪਸ਼ੂ ਧਨ ਬਾਹਰ ਗਿਆ, ਉਹ ਸਿਰਫ ਇਸ ਗੱਲ ਕਰਕੇ ਕਿਉਂਕਿ ਅਸੀਂ ਹਰ ਇੱਕ ਚੀਜ਼ ਸੌਖੀ ਵਾਲੀ ਭਾਲਦੇ ਹਾਂ ਵੀ ਡੋਲੂ ਲੈ ਕੇ ਜਾਈਏ ਤੇ ਦੁੱਧ ਆ ਜੇ ਘਰੇ।
ਹਾਂਜੀ ਹਾਂਜੀ। ਹਾਂਜੀ। ਹੂੰ।
ਇਹਨਾਂ 'ਚ ਤਾਂ ਪਸ਼ੂਆਂ ਦੀ ਤਾਂ ਸੇਵਾ ਵੀ ਕਰਨੀ ਪੈਂਦੀ ਹੈ, ਕੱਖ ਪੱਠਾ ਵੱਢੋ, ਗੋਹਾ ਚੱਕੋ, ਹੈ ਨਾ, ਫਿਰ ਕਿਤੇ ਜਾ ਕੇ ਆਪਾਂ ਦੁੱਧ ਕੱਢਦੇ ਹਾਂ।
ਹਾਂਜੀ
ਤਾਂ ਕਰਕੇ ਆਪਣੇ ਜਿਹੜਾ ਇਹ ਕੰਮ ਸੀਗਾ ਇਹ ਬਾਹਰ ਹੋ ਗਿਆ ਸੀ।
ਹਾਂਜੀ।
ਤੇ ਤੁਸੀਂ ਫਿਰ ਇੱਧਰ ਜੰਗੀ ਪੱਧਰ ਤੇ ਪੂਰਾ ਐਂ ਕਰਕੇ ਕਿਵੇਂ ਆਏ ਤੇ ਕੀ ਮਾਹੌਲ ਬਣਿਆ?
ਨਹੀਂ, ਉਹੀ ਫਿਰ ਭਾਜੀ ਜਿੱਦਾਂ ਚੱਲਦਾ ਸੀ ਕੰਮ, ਰੱਖੇ ਹੋਏ ਸੀ ਪਹਿਲਾਂ ਤੇ ਉਹ ਤੋਂ ਫਿਰ ਲੱਗੇ ਰਹੇ।
ਅੱਛਾ ਅੱਛਾ,
ਆਮ ਤਾਂ ਹੁਣ ਜਿੱਦਾਂ ਪਿੰਡਾਂ ਦੇ ਵਿੱਚ ਆਪਣੇ ਤੇ ਛੱਡੇ ਦਿੱਤਾ ਹੈ ਜਾਂ ਲੋਕਾਂ ਰੱਖਣੇ ਕੋਈ ਇੱਕ, ਹੁਣ ਜਿਹੜੇ ਜ਼ਿਮੀਂਦਾਰ ਸੀਗੇ ਕਰਦੇ ਜ਼ਿਮੀਂਦਾਰ ਆ, ਉਹਨੇ ਵੀ ਛੱਡ ਦਿੱਤੇ।
ਹੈ ਨਹੀਂ ਪਸ਼ੂ ਬਹੁਤ ਘੱਟ। ਹੂੰ ਹੂੰ ਹੂੰ
ਉਹ ਕਿਸੇ ਮਤਲਬ ਬੰਦੇ ਕੋਲ ਹੋਊਗੇ, ਨਹੀਂ ਤਾਂ ਸਾਰੇ ਹੁਣ ਡੋਲੂਆਂ ਵਾਲੇ ਹੀ ਆ।
<laughs> ਸਹੀ ਗੱਲ ਹੈ।
ਨਹੀਂ ਤਾਂ ਅੱਗੇ ਸ਼ਰਮ ਮੰਨਦੇ ਸੀ ਡੋਲੂ ਚੱਕ ਕੇ ਕਿਸੇ ਦੇ ਜਾਣਾ ਤੇ ਪਰ ਹੁਣ ਦਿੱਕਤ ਇਹ ਵੀ ਆ ਨਾ ਭਾਜੀ, ਜਿੰਨੇ ਮਤਲਬ ਆਪਣੇ ਸੀਗੇ ਮੁੰਡੇ ਉਹ ਸਾਰੇ ਬਾਹਰ ਨੂੰ ਚਲੇ ਗਏ।
ਹਾਂ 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 ਹੂੰ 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 ਹੂੰ
ਹੁਣ ਬਜ਼ੁਰਗਾਂ ਤੋਂ ਥੋੜ੍ਹਾ ਹੋਣਾ ਕੰਮ, ਪੱਠੇ ਪੁੱਠੇ ਲਿਆਉਣ ਨੂੰ ਬੰਦਾ ਨਹੀਂ ਹੈਗਾ ਕੋਈ, ਤੇ ਖੇਤੀ ਵੀ ਛੱਡੀ ਜਾਂਦੇ ਬੰਦੇ ਸਾਡੇ, 100-100 ਖੇਤਾਂ ਵਾਲੇ ਲੋਕ ਬਾਹਰ ਜਾਈ ਜਾਂਦੇ ਆ।
ਹੂੰ ਹੂੰ। ਤੁਸੀਂ 2011 ਦੇ ਵਿੱਚ ਇਹਦੇ ਸੰਬੰਧ ਦੇ ਵਿੱਚ ਟ੍ਰੇਨਿੰਗ ਲਈ,
ਹਾਂਜੀ
ਉਦੋਂ ਬਹੁਤ ਸਾਰੇ ਲੋਕ ਤੁਹਾਡੇ ਨਾਲ ਦੇ ਸਾਥੀ Ielts ਵੀ ਕਰ ਰਹੇ ਹੋਣਗੇ,
ਹਾਂਜੀ, ਪੂਰਾ ਉਸ ਵੇਲੇ ਜ਼ੋਰ ਸੀਗਾ ਜੀ, ਪੂਰਾ ਜ਼ੋਰ।
ਹਨਾ? ਤੇ ਫਿਰ ਇਹ ਕਿਵੇਂ, ਕਿਉਂਕਿ ਉਹ ਘਰਦਿਆਂ ਦਾ ਵੀ ਇਹ ਦਬਾਅ ਹੁੰਦਾ ਆਮ ਤੌਰ ਤੇ, ਜਿਹੜੇ ਆਪਣੇ ਘਰ ਦੇ ਆ ਉਹ ਇਹੀ ਚਾਹੁੰਦੇ ਹੁੰਦੇ ਆ ਵੀ ਯਾਰ ਸਾਡਾ ਜਵਾਕ ਕਿਤੇ ਪਿੱਛੇ ਨਾ ਰਹਿ ਜੇ, ਕਿਉਂਕਿ ਉਹ ਪ੍ਰਸ਼ੰਸਾ ਕਰਦੇ ਹੁੰਦੇ ਵੀ ਸਾਡਾ ਜਵਾਕ ਕਿਤੇ ਗਲਤ ਨਾ ਉਹ ਕਰ ਲੇ।
ਹਾਂ ਹਾਂਜੀ ਹਾਂਜੀ।
ਉਹ ਫਿਰ ਕਿਵੇਂ ਦਾ ਸਮਾਂ ਸੀ?
ਉਹ ਭਾਜੀ ਮਤਲਬ ਔਖਾ ਸੀਗਾ ਥੋੜ੍ਹਾ ਬਈ, ਸਾਡੇ ਪੰਡਤਾਂ 'ਚ ਤਾਂ ਉੱਦਾਂ ਨਹੀਂ ਕੋਈ ਮਤਲਬ ਖੇਤੀ ਵੱਲ ਨੂੰ ਜਾਂਦਾ, ਬਹੁਤ ਬਹੁਤ ਰੇਅਰ ਹੁੰਦੇ ਆ।
ਹਾਂ ਹਾਂ
ਤੇ ਪਰ ਚਲੋ ਖੇਤੀ ਕਰਦੇ ਕਰ ਹੋਣ ਕਰਕੇ ਚਲੋ ਥੋੜ੍ਹਾ ਬਹੁਤਾ ਬਾਪੂ ਹੁਣਾਂ ਦੀ ਸਪੋਰਟ ਸੀਗੀ।
ਹੂੰ ਹੂੰ ਹੂੰ
ਤੇ ਬਾਕੀ ਤਾਂ ਕਾਫੀ ਲੋਕ ਕਹਿੰਦੇ ਵੀ ਪੜ੍ਹ ਲਿਖ ਕੇ ਆ ਕੇ ਲੱਗ ਪਏ ਕਰਨ।
ਅੱਛਾ।
ਮੈਂ ਚੇਤਾ ਇੱਕ ਵਾਰ ਜਿੱਦਾਂ ਮੈਂ ਤਾਂ ਹਜੇ ਕਾਲਜੋਂ ਹਟਿਆ ਸੀਗਾ ਮੈਂ, ਤੇ ਪਰਨਾ ਲੈ ਕੇ ਮੈਂ ਤੁਰਿਆ ਆ, ਤੇ ਬੰਦੇ ਨੇ ਕਿਹਾ, ਕਹਿੰਦਾ ਯਾਰ ਵੀ ਪੜ੍ਹ ਲਿਖ ਕੇ ਪਰਨਾ ਹੀ ਲੈਣਾ ਸੀ ਤਾਂ।
ਹੂੰ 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 ਕਿੰਨੀ ਕੁ ਉਮਰ ਸੀ ਬਾਈ ਉਦੋਂ?
ਉਦੋਂ ਭਾਜੀ 19 ਕੁ ਸਾਲਾਂ ਦਾ ਸੀਗਾ।
ਹੂੰ, ਕਿਆ ਬਾਤ ਹੈ। ਫਿਰ ਟ੍ਰੇਨਿੰਗ ਜਦੋਂ ਕਰੀ ਤੇ ਉਸ ਤੋਂ ਬਾਅਦ ਇਦਾਂ ਹੀ ਸੋਚਿਆ ਸੀ ਜਿਵੇਂ ਆਮ ਪਹਿਲਾਂ ਆਪਾਂ 5 7 4 ਪਸ਼ੂ ਘਰੇ ਰੱਖਦੇ ਹੁੰਦੇ ਆ?
ਆ ਇੰਨਾ ਕੁ ਸੀਗਾ ਭਾਜੀ ਵੀ ਮਤਲਬ ਬਹੁਤੇ ਨਹੀਂ ਵੀ 25 30 ਰੱਖਾਂਗੇ, 30 ਵੀ ਹੈ ਨਹੀਂ ਸੀ ਵੀ 20 ਕੁ ਰੱਖ ਕੇ ਹਨਾ ਵੀ ਇੰਨਾ ਕੁ ਕਰ ਲਵਾਂਗੇ।
ਹੂੰ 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 ਹੂੰ।
ਤੇ ਹੌਲੀ ਹੌਲੀ ਚਲੋ ਫੇਰ ਬਰੀਡ ਵੱਲ ਨੂੰ ਚੱਲ ਪਏ ਵੀ ਬਰੀਡ ਵਧੀਆ ਕਰੀਏ।
ਅੱਛਾ।
ਹਾਂਜੀ, ਤੇ ਹੋਰ ਗਾਹਾਂ ਹੌਲੀ ਹੌਲੀ ਕਰਾਂਗੇ। ਹੁਣ ਪਿੱਛੇ ਜਿਹਾ ਇੰਟਰਸਟ ਥੋੜ੍ਹਾ ਘੱਟ ਵੀ ਗਿਆ ਸੀਗਾ, ਮਨ ਥੋੜ੍ਹਾ ਵੀ ਚਲੋ, ਤੇ ਹੁਣ ਦੁਬਾਰਾ
ਕਿਵੇਂ, ਕੀ ਚੱਕਰ ਪੈ ਗਿਆ ਸੀ?
ਵੈਸੇ ਵੀ ਚਲੋ ਕਾਹਨੂੰ ਐਵੇਂ ਨੱਠੀ ਜਾਣਾ, ਕਿੰਨਾ ਕੁ ਦੌੜ ਲੈਣਾ।
ਵੀ ਜੋ ਬਰੀਡ ਬਣਾਉਣ ਚ?
ਨਾ ਮਤਲਬ ਹੌਲੀ ਹੌਲੀ ਲੱਗਿਆ ਸੀ, ਬਹੁਤਾ ਇੰਟਰਸਟ ਥੋੜ੍ਹਾ ਘੱਟ ਗਿਆ ਸੀ ਵੀ ਖੇਤੀ ਵੱਲ ਨੂੰ ਥੋੜ੍ਹਾ ਜ਼ਿਆਦਾ ਧਿਆਨ ਲੱਗ ਪਿਆ ਸੀ ਕਰਨਾ।
ਹੂੰ ਹੂੰ ਹੂੰ।
ਤੇ ਹੁਣ ਦੁਬਾਰਾ ਫੇਰ ਇੱਧਰ ਨੂੰ ਥੋੜ੍ਹਾ ਹੁਣ ਇੰਟਰਸਟ ਵਧਾਇਆ ਵੀ ਇਹਨੂੰ ਕਰੀਏ ਹੋਰ ਅੱਗੇ, ਕਿਉਂਕਿ ਜ਼ਮੀਨਾਂ ਸਾਡੇ ਭਾਜੀ ਇੱਧਰ ਬਹੁਤੀਆਂ ਹੈ ਨਹੀਂ ਗੀਆਂ।
ਅੱਛਾ। ਹੂੰ
ਹੁਣ ਅਸੀਂ ਖੇਤੀ ਵੀ ਨਾਲ ਕਰਦੇ ਹਾਂ, ਮੋਸਟਲੀ ਠੇਕੇ 'ਤੇ ਹੀ ਆ, ਆਪਣੀ ਘਰ ਦੀ ਜ਼ਮੀਨ ਤਾਂ ਥੋੜ੍ਹੀ ਆ ਸਾਡੀ।
ਹੂੰ ਹੂੰ, ਸਹੀ ਗੱਲ। ਫਿਰ ਉਦੋਂ ਜਦੋਂ ਤੁਸੀਂ ਕੀਤਾ ਇਹ ਟ੍ਰੇਨਿੰਗ ਤੋਂ ਬਾਅਦ ਫਿਰ ਆਹ ਸ਼ੈੱਡ ਬਣਾਇਆ?
ਨਹੀਂ, ਇਹ ਪਹਿਲੇ ਬਣਿਆ ਸੀ।
ਅੱਛਾ, ਇਹ ਪਹਿਲਾਂ ਹੀ ਬਣਿਆ ਸੀ।
ਇਹ ਸਾਡੇ ਜਿੱਦਾਂ ਬਾਪੂ ਹੋਣੀ, ਚਾਚੇ ਹੋਣੀ, ਇਹਨਾਂ ਨੂੰ ਸ਼ੌਂਕ ਸੀ ਵੀ ਰੱਖਾਂਗੇ 10-15 ਜਾਨਵਰ ਵਧੀਆ ਤੇ ਵੀ ਸ਼ੈੱਡ ਸੋਹਣਾ ਬਣਾਵਾਂਗੇ ਜਾਂ ਕਿੱਦਾਂ ਵੀ, ਤੇ ਉਹ ਕੁਦਰਤੀ ਚਲੋ ਵਧੀਆ ਬਣ ਗਿਆ।
ਹਾਂ ਹਾਂ। ਅੱਛਾ। ਹੂੰ ਹੂੰ ਹੂੰ
ਤੇ ਫਿਰ ਤੋਂ ਫਿਰ
ਹੂੰ। ਇੱਕ ਬਈ ਤੁਹਾਨੂੰ ਪਤਾ ਹੋਣਾ ਕਿਉਂਕਿ ਤੁਸੀਂ ਤਾਂ ਇਸ ਕੰਮ ਦੇ ਵਿੱਚ ਹੀ ਹੋ, ਵੀ ਜੇਕਰ ਕਿਸੇ ਨੇ Dairy Farm ਆਪਣੇ ਮੁੰਡੇ ਨੇ ਨਵੇਂ ਨੇ ਕਰਨਾ ਹੋਵੇ, ਮੰਨ ਲਓ ਆਪਣੀ ਵੀਡੀਓ ਦੇਖੀ ਜਾਂਦਾ ਬੈਠੇ ਬੈਠੇ ਨੇ, ਉਹਨੂੰ ਮਨ ਚ ਹੋਊ ਵੀ ਇਹ ਕੰਮ ਮੈਂ ਵੀ ਕਰਾਂ ਯਾਰ, ਉਹਨੂੰ ਕੀ ਕਰਨਾ ਚਾਹੀਦਾ?
ਹਾਂਜੀ ਹਾਂਜੀ, ਉਹਨੂੰ ਪਹਿਲਾਂ ਤਾਂ ਮੰਜੇ ਤੋਂ ਉੱਠਣਾ ਪੈਣਾ।
ਅੱਛਾ, ਮੰਜੇ ਤੋਂ ਉੱਠ ਕੇ ਕੀ ਕਰਨਾ ਚਾਹੀਦਾ? ਬਿਲਕੁਲ।
ਇਹ ਭਾਜੀ ਇੱਕ ਤਾਂ ਆਪਣੀ ਟ੍ਰੇਨਿੰਗ ਲੈ ਲਵੇ, ਜਿੱਦਾਂ ਵੀ ਆਪਣੇ ਪੰਜਾਬ ਸਰਕਾਰ ਤੋਂ ਆਉਂਦੀ ਹੈ, ਜਿੱਦਾਂ 15 ਦਿਨ ਦੀ, 45 ਦਿਨ ਦੀ।
ਹੂੰ, ਆ ਡੇਅਰੀ ਡਿਵੈਲਪਮੈਂਟ ਵਾਲੇ।
ਹਾਂਜੀ, ਤੇ ਉਹੀ ਫਿਰ ਤੋਂ ਹੌਲੀ, ਕਿਉਂਕਿ ਹੁਣ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਹੈਗਾ ਤਾਂ ਥੋੜ੍ਹਾ ਔਖਾ ਆ ਵੀ ਹਾਂ, ਕਿਉਂਕਿ ਅੱਗੇ ਸੀਗਾ ਕੰਮ ਜਦੋਂ ਅਸੀਂ ਸ਼ੁਰੂ ਕੀਤੇ ਘਰਾਂ 'ਚ ਆਮ ਹੀ ਮਤਲਬ ਪੱਠੇ ਵਾਲੀਆਂ ਮਸ਼ੀਨਾਂ, ਹੁਣ ਤਾਂ ਕਿਸੇ ਕੋਲ ਪੱਠੇ ਵਾਲੀ ਮਸ਼ੀਨ ਵੀ ਨਹੀਂ ਬਚੀ, ਉਹ ਵੀ ਕਬਾੜ ਕਬੂੜ 'ਚ ਚੁਕਾਤੀਆਂ ਸਾਰੀਆਂ।
ਹੂੰ। ਪਸ਼ੂ ਹੂੰ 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 ਹੂੰ
ਤੇ ਨਵੇਂ ਸਿਰਿਓਂ ਕਰਨਾ ਪੈਣਾ ਸਾਰਾ ਕੰਮ, ਤੇ ਜਗ੍ਹਾ ਦੀ ਚੋਣ ਵੀ ਕਿੱਥੇ ਚਾਹੀਦਾ, ਨੀਵਾਂ ਨਾ ਹੋਵੇ ਵੀ ਪਾਣੀ ਹੋਰ ਮੀਂਹ ਜ਼ਿਆਦਾ ਪੈ ਜਾਵੇ ਪਾਣੀ ਨਾ ਭਰ ਜਾਵੇ ਸ਼ੈੱਡ, ਉੱਚਾ ਸ਼ੈੱਡ, ਇੱਦਾਂ ਦੀਆਂ ਚੀਜ਼ਾਂ ਕਈ ਦੇਖ ਕੇ ਸ਼ੁਰੂ ਕਰਨਾ ਪੈਣਾ ਹੁਣ।
ਹੂੰ ਹੂੰ। ਉੱਚਾ ਚਾਹੀਦਾ ਥੋੜ੍ਹਾ ਜਿਹਾ। ਹੂੰ ਹੂੰ। ਤੇ ਇਹਦੇ ਲਈ ਲੋਨ ਵਗੈਰਾ ਮਿਲ ਜਾਂਦਾ ਸੌਖਾ?
ਲੋਨ ਮਿਲ ਜਾਂਦਾ ਹਾਂਜੀ, ਚੱਲਦੀਆਂ ਸਰਕਾਰ ਦੀਆਂ ਸਕੀਮਾਂ ਕਈ ਆ, ਉਹ ਮਤਲਬ ਆਪਣੇ ਡੇਅਰੀ ਡਿਵੈਲਪਮੈਂਟ ਬੋਰਡ ਵਾਲੇ ਜਿੱਦਾਂ ਹੁੰਦੇ ਆ, ਉਹਨਾਂ ਨਾਲ ਰਾਬਤਾ ਕਰਕੇ ਤਾਂ ਉਸ ਦੱਸ ਦਿੰਦੇ ਸਾਰਾ ਕੁਛ ਜੀ।
ਹੂੰ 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 ਹੂੰ। ਅੱਛਾ, ਨਹੀਂ ਐਂ ਹੁੰਦਾ ਨਾ ਕਈ ਵਾਰੀ ਜਿਵੇਂ ਆਪਾਂ ਕੋਈ ਲੋਨ ਲੈਣ ਜਾਂਦਾ, ਉਹਦੇ ਲਈ ਖਾਸੀਆਂ ਉਹ ਚੱਕਰ ਜਿਹੇ ਕਢਾਉਣੇ ਪੈਂਦੇ ਆ ਜਾਂ ਐਂ ਆ ਕਿ ਇਹਦੇ 'ਚ?
ਹਾਂਜੀ, ਇੱਦਾਂ ਭਾਜੀ ਹੈਗੀ ਆ ਵੀ ਚਲੋ ਮਾੜਾ ਮੋਟਾ ਤਾਂ ਫਿਰ ਐਡਜਸਟਮੈਂਟ ਕਰਨੀ ਪੈਂਦੀ ਆ ਵੀ, ਕਿਉਂਕਿ ਬੈਂਕ ਵਾਲਾ ਹੁਣ ਪਤਾ ਨਹੀਂ ਨਾ ਕਿਹੜੀ ਬੈਂਕ ਤੋਂ ਅਗਲੇ ਨੇ ਲੋਨ ਕਰਾਉਣਾ, ਮੈਨੇਜਰ ਚੰਗਾ ਨਾ ਹੋਵੇ ਤਾਂ ਗੇੜੇ ਲਵਾਈ ਜਾਵੇ।
ਹੂੰ
ਹੁਣ ਕਈ ਤਾਂ ਮੈਨੇਜਰ ਇੱਦਾਂ ਦੇ ਵੀ ਆ ਵੀ ਇੱਦਾਂ ਕਰਿਓ ਜੀ, ਆਉਂਦੇ ਹੋਏ ਲੱਸੀ ਲੈ ਆਇਓ, ਫਿਰ ਦੇਖਦੇ ਕਰਦੇ ਆ ਸੋਚਦੇ ਆ, ਇੱਦਾਂ ਦੇ ਵੀ ਹੈਗੇ ਆ।
ਹੂੰ। ਹਾਂ। ਹੂੰ, ਕਈ ਸੌਖਾ ਵੀ ਕਰ ਦਿੰਦੇ।
ਕਈ ਸੌਖਾ ਕਰਦੇ ਹੁਣ ਬਹੁਤ ਤਰ੍ਹਾਂ ਦੇ ਆ, ਹੁਣ ਬੈਂਕਾਂ 'ਚ ਜਾਂਦੇ ਆ ਪਤਾ ਹੈ ਵੀ ਕੋਈ ਮੈਨੇਜਰ ਚੰਗਾ ਹੈ, ਕੋਈ ਕਿੱਦਾਂ ਦਾ ਆ।
ਹੂੰ।
ਇਹ ਬਈ ਜਿਵੇਂ ਤੁਸੀਂ ਪਸ਼ੂ ਰੱਖੇ ਆ, ਆਮ ਤੌਰ ਦੇ ਉੱਤੇ ਕਿੰਨੇ ਕੁ ਪਸ਼ੂਆਂ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਜਿਹੜਾ ਕਿ ਕਾਮਯਾਬ ਡੇਅਰੀ ਤੱਕ?
ਹਾਂਜੀ। ਇਹ ਭਾਜੀ ਬਜਟ ਦੇ ਹਿਸਾਬ ਨਾਲ ਵੀ ਕਿੰਨੀ ਕੁ ਮਤਲਬ ਹੈਗੀ ਆ, ਮਤਲਬ ਬਜਟ ਦੀ ਵੀ ਉਸ ਹਿਸਾਬ ਨਾਲ।
ਅੱਛਾ। ਹੂੰ
ਬਾਕੀ ਥੋੜ੍ਹੇ ਤੋਂ ਸ਼ੁਰੂ ਕਰਨ ਦਾ ਇਹ ਹੋ ਜਾਂਦਾ ਹੈ ਵੀ ਥੋੜ੍ਹਾ ਵੀ ਬੰਦੇ ਦਾ ਮਨ ਟਿਕਦਾ ਵੀ ਹੈ ਜਾਂ ਨਹੀਂ। ਕਈ ਵਾਰ ਪਸ਼ੂ, ਹੁਣ ਪਿੱਛੇ ਲੰਪੀ ਆਈ ਸੀਗੀ, ਉਸ ਵੇਲੇ ਤਾਂ ਦੇਖ ਕੇ ਇੱਦਾਂ ਲੱਗਦਾ ਸੀ ਵੀ ਪਤਾ ਨਹੀਂ ਪਸ਼ੂ ਬਚਣਾ ਕੋਈ ਨਹੀਂ, ਵੀ ਉਦੋਂ ਡਰ ਲੱਗਦਾ ਸੀ ਵੀ ਨਾ ਇਹਦੇ ਨਾਲ ਤਾਂ ਕਰੀਏ ਤਾਂ ਚੰਗਾ ਆ।
ਹੂੰ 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 ਹੂੰ।
ਅਤੇ ਪਰ ਚਲੋ ਮੁਸ਼ਕਲਾਂ ਆਉਂਦੀਆਂ ਆ ਉਹਨਾਂ ਦੇ, ਬਾਅਦ 'ਚ ਹੌਲੀ ਹੌਲੀ ਹੱਲ ਵੀ ਨਿਕਲਦੇ ਆ ਅਤੇ ਚੱਲਿਆ ਰਹਿੰਦਾ।
ਇਹ ਤਾਂ ਚਲੋ ਹਰੇਕ ਕੰਮ 'ਚ ਹੀ ਹੈ। ਹੂੰ ਹੂੰ, ਸਹੀ ਹੈ ਗੱਲ। ਤੇ ਫਿਰ ਜਦੋਂ ਇਹੋ ਜਿਹੀ ਕਈ ਵਾਰ ਘਟਨਾ ਆ ਜਾਂਦੀ ਹੈ, ਜਿਵੇਂ ਪਿਛਲੀ ਵਾਰ ਲੰਪੀ ਸੀਗੀ ਹੈ ਨਾ, ਤੇ ਉਹਦੇ 'ਚ ਫਿਰ ਤੁਸੀਂ ਕਿਵੇਂ ਮਸਲਾ ਹੱਲ ਕੀਤਾ?
ਹਾਂਜੀ ਹਾਂਜੀ। ਉਹਦੇ 'ਚ ਭਾਜੀ ਬਸ ਥੋੜ੍ਹਾ ਬਹੁਤਾ ਟੀਕੇ ਜੋ ਵੀ ਦਵਾਈਆਂ ਸੀਗੇ ਲਾਉਂਦੇ ਰਹੇ ਅਤੇ ਕਹਿ ਲਓ ਵੀ ਰੱਬ ਸਬੱਬੀ ਚਲੋ ਬਚਾਅ ਹੋ ਗਿਆ।
ਹਾਂ,
ਇਹ ਸਿਰਫ ਦੋ ਮਤਲਬ ਡੈਥ ਹੋਈਆਂ ਸੀਗੀਆਂ, ਜਿੱਦਾਂ ਇੱਕ ਬੜੀ ਗਾਂ ਸੀ, ਇੱਕ ਛੋਟਾ ਬੱਚਾ ਸੀਗਾ।
ਦੋ ਗਾਈਆਂ। ਅੱਛਾ, ਫਿਰ ਉਹਨਾਂ ਨੂੰ ਵੱਖ ਰੱਖਿਆ ਤੁਸੀਂ?
ਹਾਂਜੀ। ਨਹੀਂ, ਵੱਖ ਤਾਂ ਭਾਜੀ ਹੁਣ ਕਿੱਥੇ ਮਤਲਬ ਇੱਦਾਂ ਹੈ ਨਾ ਵੀ ਸਾਰਿਆਂ ਨੂੰ ਪ੍ਰੋਬਲਮ ਆ ਗਈ ਉਹ ਸੀਗੀ ਵੀ ਕੋਈ ਦੋ ਚਾਰ ਜਾਨਵਰ ਬਚੇ ਹੋ ਸੀਗੇ, ਨਹੀਂ ਤਾਂ ਮੋਸਟਲੀ ਸਾਰਿਆਂ ਨੂੰ ਆ ਗਈ ਸੀ ਦਿੱਕਤ।
ਅੱਛਾ, ਤੇ ਟੀਕਾ ਲਗਾਤਾਰ ਸਭ ਨੂੰ?
ਉਹ ਮਤਲਬ ਦਵਾਈਆਂ ਲਗਾਤਾਰ ਚੱਲਦੀਆਂ ਰਹੀਆਂ, ਜੋ ਵੀ ਮਤਲਬ ਕਿਸੇ ਦੀ ਸਲਾਹ ਦੇ ਨਾਲ ਜਾਂ ਕਿੱਦਾਂ ਵੀ, ਕਿਉਂਕਿ ਪਤਾ ਹੀ ਨਹੀਂ ਸੀ, ਕਿਸੇ ਨੂੰ ਵੀ ਨਹੀਂ ਪਤਾ ਸੀ ਵੀ ਕਿਹੜੀ ਦਵਾਈ ਲੱਗਣੀ ਕਿਹੜੀ ਨਹੀਂ।
ਹਾਂ, ਬੱਕਰੀਆਂ ਬੁੱਕਰੀਆਂ 'ਚ ਸੀਗਾ ਪਹਿਲਾਂ ਇਹ ਰੋਗ, ਮੈਨੂੰ ਲੱਗਦਾ ਉਹੀ ਟੀਕੇ।
ਹਰੇਕ ਆਪਣੇ ਆਪਣੇ ਤਜਰਬੇ ਦੇ ਹਿਸਾਬ ਨਾਲ ਲੱਗਾ ਰਿਹਾ। ਹਾਂਜੀ, ਗੋਟ ਪੌਕਸ ਹੁਣ ਵੀ ਜਿਹੜੀ ਵੈਕਸੀਨ ਆਉਂਦੀ ਆ ਉਹ ਗੋਟ ਪੌਕਸ ਦੇ ਨਾਮ ਤੋਂ ਉਹੀ ਲਾਉਂਦੇ ਆ।
ਹਾਂ ਹਾਂ। ਹੂੰ।
ਹੁਣ 2 ਸਾਲ ਹੋ ਗਏ ਲਾਉਂਦੇ ਨੂੰ ਅਤੇ ਉਹਦਾ ਮਤਲਬ ਬਚਾਅ ਆ ਹਜੇ ਤਾਂ ਫਿਰ।
ਅੱਛਾ। ਹੂੰ, ਸਹੀ ਹੈ। ਓਵਰਆਲ ਬਾਈ ਤੁਹਾਨੂੰ ਕੀ ਲੱਗਦਾ ਵੀ ਕੰਮ ਕਿੱਦਾਂ ਦਾ ਹੈ ਇੰਨਾ?
ਕੰਮ ਵਧੀਆ ਹੈ ਭਾਜੀ, ਮਤਲਬ ਸੋਹਣਾ ਕੰਮ ਆ, ਪੈਸੇ ਚਾਰ ਬਣਦੇ ਆ।
ਅੱਛਾ, ਖੁਸ਼ ਹੈ?
ਹਾਂ, ਖੁਸ਼ ਹੋਰ ਹੋਰ ਵਧੀਆ ਨਜ਼ਾਰੇ ਆ, ਵਿਹਲੇ ਬੈਠੇ ਆ।
ਇਹ ਗੱਲ ਬਿਲਕੁਲ ਸਹੀ ਹੈ। ਜਿਵੇਂ ਬਹੁਤ ਸਾਰੇ ਡੇਅਰੀ ਵਾਲਿਆਂ ਨਾਲ ਮੈਂ ਸਿੱਧੀ ਗੱਲ ਕਰਾਂ, ਉਹ ਕਹਿੰਦਾ ਬਈ ਤੜਕੇ ਹੱਥ ਨੇ ਕੰਮ ਹੁੰਦਾ, ਬਾਕੀ ਪਸ਼ੂ ਕਹਿੰਦਾ ਆਪਦੇ ਆਰਾਮ ਕਰਦੇ, ਆਪਾਂ ਵੀ ਆਰਾਮ ਕਰਦੇ।
ਨਹੀਂ ਨਹੀਂ, ਇਹ ਹੋਰ ਆ ਨਾ ਭਾਈ, ਜੇ ਮਤਲਬ ਆਪਾਂ ਥੋੜ੍ਹਾ ਮਸ਼ੀਨੀ ਵਾਲੇ ਪਾਸੇ ਨੂੰ ਜਾਈਏ, ਆਟੋਮੈਟਿਕ ਵਾਲੇ ਪਾਸੇ ਨੂੰ ਜਾਈਏ, ਫਿਰ ਕੰਮ ਹੈ ਹੀ ਨਹੀਂ ਭਾਜੀ।
ਹੂੰ
ਮਤਲਬ ਫਿਰ ਤਾਂ ਇਹ ਆ ਵੀ ਇਹ 'ਚ ਸਿਰਫ ਦਿੱਕਤ ਇਹੀ ਆ ਵੀ ਤੁਹਾਨੂੰ ਪੂਰੇ ਟਾਈਮ 'ਤੇ ਜੇ 4 ਵਜੇ ਆ ਤਾਂ 4 ਵਜੇ ਹੀ ਆ, ਉਹ 4 ਵੱਜ ਕੇ 15-20 ਮਿੰਟ ਨਹੀਂ ਹੋਣਾ, ਉਹ ਫਿਰ ਗਲਤ ਹੋ ਜਾਂਦਾ ਕੰਮ।
ਹੂੰ ਹੂੰ
ਜੇ ਹੌਲੀ ਹੌਲੀ ਅਸੀਂ 15 ਮਿੰਟ ਅੱਜ ਕਰਦੇ ਹਾਂ, ਕੱਲ੍ਹ ਨੂੰ ਫਿਰ ਅੱਧਾ ਘੰਟਾ ਬਣ ਜਾਣਾ ਉਹਦਾ।
ਹੂੰ, ਸਹੀ ਹੈ।
ਇਹ ਆ ਵੀ ਟਾਈਮ ਦੇ ਪਾਬੰਦ ਪੂਰੇ ਰਹਿਣਾ ਪੈਣਾ। ਫਿਰ ਜੇ ਘਰ ਰਿਸ਼ਤੇਦਾਰ ਕੋਈ ਆਇਆ ਆ ਤਾਂ ਫਿਰ ਉਹਨੂੰ ਛੱਡ ਕੇ ਤੁਰਨਾ ਪੈਣਾ ਵੀ ਭਾਈ ਬੈਠ ਤੂੰ, ਵੀ ਮੈਂ ਕਰਕੇ ਆਇਆ ਆਪਣਾ।
ਹੂੰ। ਕੀ ਰੂਟੀਨ ਹੁੰਦਾ ਬਾਈ ਤੁਹਾਡਾ
ਅਸੀਂ ਭਾਜੀ ਸਵੇਰੇ 4 ਵਜੇ
ਇੱਥੇ ਫਾਰਮ ਤੇ?
ਹੋਰ ਜੀ, ਅਤੇ ਮੈਂ ਤਾਂ ਲੇਟ ਜਾਂਦਾ, ਬਾਪੂ ਹੁਣੀ ਸਵੇਰੇ ਸਵੇਰੇ ਸਾਂਭ ਲੈਂਦੇ ਆ।
ਅੱਛਾ। ਹੂੰ ਹੂੰ।
ਅਤੇ ਬਸ ਫਿਰ ਉਸ ਤੋਂ ਬਾਅਦ ਆਪਾਂ 7 ਕੁ ਵਜੇ ਤੱਕ ਕੰਮ ਖਤਮ ਕਰ ਦਈਦਾ ਸਾਰਾ।
ਅੱਛਾ,
ਫਿਰ ਉਸ ਤੋਂ ਬਾਅਦ ਪਸ਼ੂ ਆਪਣਾ ਖਾਈ ਪੀ ਜਾਂਦੇ ਜਿੱਦਾਂ ਵੀ ਆ। ਫਿਰ ਸ਼ਾਮ ਨੂੰ ਆ,
ਸ਼ਾਮ ਨੂੰ ਕਿੰਨੇ ਵਜੇ ਸ਼ੁਰੂ ਕਰਦੇ?
ਸ਼ਾਮ ਨੂੰ ਉਹੀ 2:30, 3 ਕੁ ਵਜੇ ਆਉਂਦੇ ਆ, 3 ਕੁ ਵਜੇ।
ਅੱਛਾ, ਸਹੀ ਹੈ ਬਾਈ। ਤੁਹਾਡਾ ਸ਼ੈੱਡ ਦੀ ਜਿਹੜੀ ਬਣਤਰ ਹੈ ਨਾ, ਇਹ ਬਹੁਤ ਕਮਾਲ ਦੀ ਹੈ।
ਹਾਂਜੀ
ਉਸ ਸਮੇਂ ਦੇ ਵਿੱਚ ਜੇ ਤੁਸੀਂ ਜਿੱਦਾਂ ਦੀ ਇਹ ਬਣਾਈ ਹੈ ਨਾ, ਤੇ ਖੁੱਲੇ ਪਸ਼ੂ ਤੁਸੀਂ ਰੱਖਦੇ ਹੋ ਜ਼ਿਆਦਾਤਰ, ਤੇ ਫਿਰ ਕਿਵੇਂ ਇਹਨਾਂ ਦੀ ਚੁਆਈ ਹੁੰਦੀ ਹੈ ਇਸ ਜਗ੍ਹਾ ਤੇ?
ਹਾਂਜੀ। ਹੂੰ ਹੂੰ ਹਾਂਜੀ। ਇਸੇ ਜਗ੍ਹਾ ਤੇ ਚੁਆਈ ਮਤਲਬ ਕਰਦੇ ਆ।
ਅੱਛਾ।
ਤੇ ਹੁਣ ਜਿੱਦਾਂ ਤੁਹਾਡੇ ਆਉਣ ਤੋਂ ਪਹਿਲਾਂ ਭਾਜੀ ਹੁਣੀ ਆਏ ਹੋ ਸੀਗੇ ਦੋ, ਤੇ ਉਹਨਾਂ ਨੇ ਇਹੀ ਸੀਗਾ ਮਤਲਬ ਸਲਾਹ ਉਹਨਾਂ ਦੀ ਲੈਂਦੇ ਵੀ ਜਿੱਦਾਂ ਹੁਣ ਪਾਰਲਰ ਬਣਾਉਣ ਦਾ ਹੈਗਾ ਮੂਹਰੇ, ਵੀ ਇੱਥੇ ਥੋੜ੍ਹੀ ਚੁਆਈ ਮੁਸ਼ਕਲ ਆਉਂਦੀ ਜਿੱਦਾਂ ਪਸ਼ੂਆਂ ਦੇ ਵਿੱਚ, ਤੇ ਉਹ ਪਾਰਲਰ ਬਣਾਵਾਂਗੇ ਹੁਣ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਉਹ ਕੀ ਹੁੰਦਾ ਬਾਈ?
ਉਹ ਭਾਜੀ ਮਤਲਬ ਇੱਕ ਜਗ੍ਹਾ ਤੇ ਜਿੱਦਾਂ ਹੁਣ ਬੈਠ ਕੇ ਚੁਆਈ ਕਰਨੀ ਪੈਂਦੀ ਹੈ, ਮਸ਼ੀਨਾਂ ਲਾਉਣੀਆਂ ਪੈਂਦੀਆਂ, ਉਹ ਫਿਰ ਜਿੱਦਾਂ ਰੈਂਪ ਬਣਾ ਦੇਣਾ ਦੋਨੇ ਸਾਈਡਾਂ ਤੇ ਹਾਂਜੀ, ਉਹ ਗਾਵਾਂ ਉੱਤੇ ਖੜੀਆਂ ਕਰਕੇ ਤਾਂ ਫਿਰ ਮਸ਼ੀਨਾਂ ਬੇਸ਼ੱਕ ਇੱਕ ਬੰਦਾ ਚੁਆਈ ਕਰੀ ਜਾਵੇ ਚਾਰ ਗਾਈਆਂ ਦੀ ਇਕੱਠਿਆਂ ਦੀ ਜਾਂ ਛੇਆਂ ਦੀ।
ਉੱਚੀ ਉੱਚੇ ਕਰਕੇ। ਅੱਛਾ। ਹੂੰ। ਅੱਛਾ, ਵੀ ਇਹ ਇੱਕ ਟਾਈਮ ਦੇ ਉੱਤੇ 6 ਗਾਈਆਂ ਉਹਦੇ 'ਚ ਫਿਰਦਿਆ ਕਰ।
ਹਾਂਜੀ ਹਾਂਜੀ ਹਾਂਜੀ। ਉਹ ਕਰਾਂਗੇ ਵੀ ਉਹਦੇ ਨਾਲ ਸੁਖਾਲਾ ਵੀ ਕੰਮ ਥੋੜ੍ਹਾ, ਆਪ ਨੂੰ ਵੀ ਬਚਾਅ ਹੈਗਾ ਆ, ਟਾਈਮ ਦੀ ਬਚਤ ਵੀ ਹੈਗਾ।
ਟਾਈਮ ਦੀ ਵੀ ਬਚਤ ਹੈ, ਬੰਦੇ ਦੀ ਵੀ ਬਚਤ ਹੈ ਨਾ।
ਹਾਂਜੀ ਹਾਂਜੀ। ਇੱਦਾਂ ਹੈ ਨਾ, ਉਹ 'ਚ ਇਕੱਲਾ ਬੰਦਾ ਚਾਹੇ ਉਹ ਸਾਂਭ ਲੈਂਦਾ ਕੰਮ, ਕਿਉਂਕਿ ਇੱਕੋ ਜਗ੍ਹਾ ਸਾਰੀਆਂ ਮਸ਼ੀਨਾਂ ਇਕੱਠੀਆਂ ਲਾਗੇ ਲਾਗੇ ਹੁੰਦੀਆਂ। ਹੁਣ ਇਹਦੇ ਵਿੱਚ ਕਰਦੇ ਆ ਥੋੜ੍ਹਾ ਦਿੱਕਤ ਵੀ ਆਉਂਦੀ ਕਾਫੀ।
ਹੂੰ ਹੂੰ। ਤੇ ਫਿਰ ਇੱਥੇ ਹੀ ਖਾਂਦੀਆਂ ਇਹ ਖੁਰਾਕ ਆਪਦੀ?
ਹਾਂਜੀ, ਸਾਰਾ ਇੱਥੇ ਜੀ, ਇੱਥੇ ਪੱਠੇ ਹੁਣ ਥੋੜ੍ਹਾ ਟਾਈਮ ਜਿੱਦਾਂ ਪਾ ਕੇ ਤੇ ਉਸ ਤੋਂ ਬਾਅਦ ਫੇਰ ਇਹ ਭਾਈ ਸਾਈਲੇਜ ਆ, ਸਾਈਲੇਜ ਆ ਵਿੱਚ ਤੂੜੀ ਆ।
ਅੱਛਾ। ਹੂੰ। ਇਹ ਆ ਜਿਹੜੇ ਆ ਪਏ ਆ ਇਹ? ਅੱਛਾ। ਹੂੰ ਹੂੰ।
ਹਾਂਜੀ।
ਇਹ ਪਹਿਲਾਂ ਹੀ ਪਾਤਾ ਤੁਸੀਂ?
ਇਹ ਜਿੱਦਾਂ ਗੱਭੇ ਰੱਖ ਦਿੱਤਾ, ਹੁਣ ਜਦੋਂ ਇਹਨਾਂ ਨੂੰ ਮਿਕਸ ਕਰਕੇ ਫੀਡ ਮਿਕਸ ਕਰਨੀ ਹੈ ਜਿੱਦਾਂ ਵੀ ਕਿਸੇ ਜਾਨਵਰ ਨੂੰ ਜਿਹੜੀ ਪੈਣੀ ਆ, ਉਹ ਉਹਨੂੰ ਮੂਹਰੇ ਕਰਕੇ ਤਾਂ ਫਿਰ ਉਸ ਹਿਸਾਬ ਨਾਲ ਖਾ ਲੈਣੀ ਉਹਨੇ।
ਉਦੋਂ ਫਿਰ ਇੱਧਰ ਇੱਧਰ ਕਰ ਦੇਣਾ ਤੁਸੀਂ। ਹੂੰ, ਸਹੀ ਹੈ।
ਹੁਣ ਇੱਦਾਂ ਦਾ ਹੁਣ ਜਿੱਦਾਂ TMR ਅੱਜ ਕੱਲ੍ਹ ਚੱਲਦੇ ਆ, ਅਤੇ ਉਹਦੇ ਨਾਲ ਇਹ ਹੈ ਵੀ ਸਾਰਾ ਜੋ ਵੀ ਰਾਸ਼ਨ ਹੈਗਾ ਸਾਰਾ ਮਿਕਸ ਕਰਕੇ ਫੇਰ ਪਾਉਣਾ।
ਹਾਂ ਹਾਂ। ਹੂੰ ਹੂੰ।
ਇਹ ਹਜੇ ਅਸੀਂ ਮੈਨੂਅਲੀ ਆਪਣੇ ਹੱਥਾਂ ਨਾਲ ਕਰ ਲਈਦਾ ਜਿੱਦਾਂ ਮਿਕਸ ਕਰਦੇ ਹਾਂ।
ਅੱਛਾ। ਤੇ ਆਹ ਕਿਵੇਂ ਇਹ ਖੁੱਲਦਾ ਫਿਰ?
ਇਹ ਭਾਜੀ ਲੋਕ ਜਿੱਦਾਂ ਇਹਦਾ ਮਤਲਬ ਉੱਧਰੋਂ ਘੁਮਾਉਣਾ,
ਕਿਵੇਂ ਜੇ ਖੁੱਲਦਾ ਇਹ? ਅੱਛਾ, ਵੀ ਇਹਦੇ ਚ ਉਹ ਆ ਜਾਂਦਾ।
ਇਹ ਜਿੱਦਾਂ ਇੱਥੇ ਪਸ਼ੂ ਅੰਦਰ ਜਾ ਕੇ ਲੋਕ ਲੱਗ ਜਾਣਾ ਇਹਦਾ, ਫਿਰ ਚੁਆਈ ਵਗੈਰਾ ਸਾਰਾ ਕੁਛ ਇੱਥੇ ਕਰੀਦਾ।
ਅੱਛਾ। ਹੂੰ।
ਜੇ ਮਤਲਬ ਹੁਣ ਪਾਰਲਰ ਜਿੱਦਾਂ ਬਣਾਉਣ ਦੀ ਸਕੀਮ ਹੈਗੀ ਆ, ਫੇਰ ਬਾਹਲੀ ਲੋੜ ਨਹੀਂ ਇਹਦੀ।
ਹਾਂਜੀ ਹਾਂਜੀ।
ਫੇਰ
ਹੂੰ। ਹੁਣ ਕਿੰਨੇ ਪਸ਼ੂ ਆਪਣੇ ਕੋਲੇ ਦੁੱਧ ਵਾਲੇ?
ਦੁੱਧ ਵਾਲੇ ਹੈਗੇ ਭਾਜੀ 15 ਕੁ, ਬਾਕੀ ਮਗਰ 35 ਕੁ ਹੈਗੇ ਆ।
ਹੂੰ। ਟੋਟਲ ਕਿੰਨੇ? ਅੱਛਾ, ਤੁਸੀਂ ਫਿਰ ਗਾਂ ਦੀ ਗਾਂ ਤਿਆਰ ਵੀ ਕਰਦੇ ਹੋ ਹੁਣ ਬੱਚੀਆਂ?
ਹਾਂਜੀ ਹਾਂਜੀ। ਹੁਣ ਐਤਕੀ 15 ਗਾਈਆਂ ਪਿੱਛੇ ਸੇਲ ਕੀਤੀਆਂ ਸੀਗੀਆਂ ਸਿਆਲਾਂ 'ਚ।
ਅੱਛਾ।
ਹਾਂਜੀ।
ਹੂੰ
ਹੁਣ ਜਿੱਦਾਂ ਹੁਣ ਸੈਕਸਡ ਸੀਮਨ ਲਾਇਆ ਸੀਗਾ, ਸਾਰੇ ਬੱਚੇ ਤਿਆਰ ਆ ਹੁਣ ਸਿਆਲਾਂ ਦੇ ਵਿੱਚ ਉਹ ਵੀ।
ਹੂੰ। ਐਵਰੇਜ ਕਿੰਨਾ ਕੁ ਦੁੱਧ ਦਿੰਦੀ ਹੈ ਗਾਂ ਆਪਣੇ ਕੋਲੇ?
ਹੁਣ ਮੇਰੇ ਕੋਲ ਭਾਜੀ ਉੱਦਾਂ 45 ਵਾਲੀਆਂ ਸੀਗੀਆਂ, ਅਤੇ ਹੁਣ ਜਿਹੜੀ ਅਗਲੀ ਬਰੀਡ ਆਉਣੀ ਆ ਇਹ ਨਹੀਂ 50 ਕ੍ਰੋਸ ਕਰ ਜਾਣਾ ਜਿਹੜੇ ਬੱਚੇ ਹੁਣ ਹੈਗੇ ਜਿੱਦਾਂ, ਅਤੇ ਦੂਏ ਇੱਕ ਸੂਏ ਤੀਏ ਤੱਕ ਇਹਨਾਂ ਨੇ ਕਰ ਜਾਣਾ ਕ੍ਰੋਸ।
ਅੱਛਾ। ਹੂੰ। ਹਾਂਜੀ ਹਾਂਜੀ। ਹੂੰ, ਬਹੁਤ ਵਧੀਆ। ਤੇ ਫਿਰ ਦੁੱਧ ਵੇਰਕਾ ਜਾਂ ਕਿੱਧਰ ਜਾਂਦਾ?
ਇਹ ਭਾਜੀ ਹੁਣ ਨੈਸਲੇ ਨੂੰ ਪਹਿਲਾਂ ਵੇਰਕਾ ਨੂੰ ਪਾਉਂਦੇ ਰਹੇ ਕਾਫੀ ਟਾਈਮ, ਅਤੇ ਹੁਣ ਨੈਸਲੇ ਨੂੰ ਚੱਲਦਾ, ਇੱਥੋਂ ਲੈ ਜਾਂਦੇ ਆ।
ਅੱਛਾ। ਹੂੰ, ਇੱਥੇ ਲੈ ਜਾਂਦੇ ਆ ਕੇ? ਹੂੰ, ਕਿੰਨਾ ਕੁ ਐਵਰੇਜ ਹੋ ਜਾਂਦਾ ਦਿਨ ਦਾ?
3 3.5 ਕੁਆਂਟਲ ਹੁਣ ਗਰਮੀਆਂ 'ਚ ਜਿੱਦਾਂ ਹੈਗਾ ਆ, ਫਿਰ ਸਿਆਲਾਂ ਦੇ ਵਿੱਚ 5 5.5 ਕੁਆਂਟਲ ਨੂੰ ਪਹੁੰਚ ਜਾਂਦਾ।
ਹੂੰ, ਸਿਆਲਾਂ 'ਚ ਵਧ ਜਾਂਦਾ। ਹੂੰ, ਲੋਕਲ ਬੰਦੇ ਵੀ ਲੈ ਜਾਂਦੇ ਕਿ ਉਹ ਨਹੀਂ ਲੈ ਕੇ ਜਾਂਦੇ?
ਲੈ ਜਾਂਦੇ ਉਹ ਵੀ ਲੈ ਜਾਂਦੇ, ਜਿੱਦਾਂ ਪਿੰਡ ਹੁਣ ਹੈ ਹੀ ਨਹੀਂ ਕਿਸੇ ਕੋਲ ਹੁਣ ਫਿਰ ਬੰਨ।
ਹਾਂ, ਸਹੀ ਗੱਲ। ਬਹੁਤ ਵਧੀਆ। ਤੇ ਫਿਰ ਹਰਾ ਚਾਰਾ ਕਿੱਥੇ ਬੀਜਦੇ ਹੋ ਤੁਸੀਂ?
ਹਰਾ ਚਾਰਾ ਭਾਜੀ ਜਿੱਦਾਂ ਹੁਣ ਸਿਆਲਾਂ 'ਚ ਮੱਖਣ ਘਾਹ ਲਾਉਣਾ ਆ, ਜਿੱਦਾਂ ਆਲੇ ਦੁਆਲੇ ਜ਼ਮੀਨ ਆਪਣੀ ਆ ਇਹ, ਤੇ ਇੱਥੇ ਬੀਜ ਲਈ ਦਾ ਲੱਗ ਗਈ।
ਹਾਂ। ਅੱਛਾ। ਹੂੰ
ਤੇ ਅੱਜ ਕੱਲ੍ਹ ਜਿੱਦਾਂ ਹੁਣ ਬਾਜਰਾ ਇਹ ਨਹੀਂ ਬੀਜਦੇ, ਤੇ ਸਿਰਫ ਸਾਈਲੇਜ ਹੀ ਚੱਲਦਾ।
ਹੂੰ। ਇਹ ਤੁਸੀਂ ਕਿੰਨਾ ਕੁ ਤੁਹਾਨੂੰ ਤਾਂ ਰੱਖਣਾ ਪੈਂਦਾ ਹੋਣਾ ਜਮਾ?
ਕਿੱਦਾਂ ਸਾਈਲੇਜ?
ਹਾਂ।
ਸਾਈਲੇਜ ਭਾਜੀ ਜਿੱਦਾਂ ਹੁਣ ਸਿਆਲਾਂ 'ਚ ਜਿਹੜਾ ਮੱਕੀ ਬੀਜੀ ਸੀ ਉਹਦਾ ਪਾਇਆ ਹੁਣ ਪਿੱਛੇ, ਉਹ ਚੱਲਦਾ।
ਹੂੰ ਹੂੰ
ਹੁਣ ਮੂਹਰੇ ਜਿੱਦਾਂ ਬਰਸਾਤੂ ਮੱਕੀ ਬੀਜ ਲਈ ਉਹ ਆ, ਇਹਦਾ ਪਾ ਲੈਣਾ ਥੋੜ੍ਹਾ ਜਿਹਾ।
ਹੂੰ ਹੂੰ ਹੂੰ
ਸਮਝ ਲਓ ਵੀ ਉਹੀ 25 ਕੁ ਖੇਤਾਂ ਦਾ ਪਾ ਲਈਦਾ ਇਹ ਸਾਲ ਦਾ।
ਹੂੰ। ਜਿਹੜਾ ਬਈ ਨਵਾਂ ਬੰਦਾ ਹੁੰਦਾ ਉਹਨੂੰ ਤਾਂ ਫਿਰ ਇਹਦੇ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੋਊਗੀ, ਪਰ ਤੁਹਾਨੂੰ ਤਾਂ ਪੂਰਾ ਹਿਸਾਬ ਸੂਬ ਆ ਗਿਆ ਹੋਊਗਾ।
ਹਾਂਜੀ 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 ਭਾਜੀ, ਮਤਲਬ ਸਿਸਟਮ ਸਾਰਾ ਦੇਖਣਾ ਪੈਂਦਾ ਨਾ ਵੀ ਪੂਰੇ ਸਾਲ ਦਾ ਸਾਈਲੇਜ ਹੋਰ ਬਾਅਦ ਚੋਂ ਘੱਟ ਨਾ ਜਾਵੇ ਜਾਂ ਕਿੱਦਾਂ ਵੀ ਆ, ਸਾਰਾ ਉਹ ਦੇਖਣਾ ਪੈਂਦਾ ਭਾਜੀ।
ਹਾਂ, ਇਹ ਸਾਰੀ ਮੈਨੇਜਮੈਂਟ। ਹੂੰ, ਸਹੀ ਹੈ ਫਿਰ ਤਾਂ। ਤੇ ਬਾਈ ਫਿਰ ਇਹਦਾ ਡਾਕਟਰੀ ਕੰਮ ਜਿਹੜਾ ਹੈਗਾ ਗਾਈਆਂ ਦਾ ਲਗਾਤਾਰ ਚੈੱਕਅਪ ਤੁਸੀਂ ਆਪ ਹੀ ਕਰਦੇ ਹੋ ਜਾਂ ਫਿਰ ਡਾਕਟਰ ਆ ਕੇ ਕਰਦਾ ਕੋਈ?
ਨਹੀਂ, ਆਪੇ ਭਾਜੀ ਸਾਰਾ
ਅੱਛਾ।
ਇਹ ਟੋਟਲੀ, ਮਤਲਬ ਡਾਕਟਰ ਤਾਂ ਮਤਲਬ ਵੈਸੇ ਜੇ ਕਿਤੇ ਜ਼ਿਆਦਾ ਹੋ ਜਾਵੇ, ਲੋੜ ਪੈ ਜਾਵੇ ਤਾਂ ਸਲਾਹ ਲੈ ਲਈਦੀ ਕਿਸੇ ਦੀ, ਨਹੀਂ ਤਾਂ ਆਪੇ ਸਾਰਾ ਜੋ ਵੀ।
ਹੂੰ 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 ਹੂੰ। ਇਹ ਜਿਹੜਾ ਸ਼ੈੱਡ ਤਿਆਰ ਹੁੰਦਾ ਬਾਈ, ਜਿਵੇਂ ਮੰਨ ਲਓ ਇਹ ਲਾ ਲਓ ਜਾਂ ਕੋਈ ਵੀ ਹੋਰ ਲਾ ਲਓ ਤੁਸੀਂ, ਉਹਦਾ ਲਗਭਗ ਖਰਚਾ ਕਿੰਨਾ ਕੁ ਆ ਜਾਂਦਾ ਅੰਦਾਜ਼ਾ, ਜੇ ਤੁਹਾਡੇ ਮਤਲਬ ਜਾਣ ਪਛਾਣ ਵਾਲੇ ਨੇ ਜਾਂ ਤੁਹਾਡੇ ਤੋਂ ਸਲਾਹ ਲੈ ਕੇ ਕਿਸੇ ਨੇ ਅੱਜ ਦੇ ਟਾਈਮ 'ਚ ਬਣਵਾਇਆ ਹੋਵੇ?
ਹਾਂਜੀ। ਨਹੀਂ ਹੁਣ ਤਾਂ ਭਾਜੀ ਇਸ ਵੇਲੇ ਤਾਂ ਮੈਂ ਕਹਾਂ ਵੀ ਰੇਟ ਪੱਕਾ ਨਹੀਂ ਪਤਾ ਵੀ ਕੀ ਚੱਲਦਾ ਹੈ ਨਾ, ਤੇ ਉਹ ਤਾਂ ਫਿਰ ਐਸਟੀਮੇਟ ਲਵਾ ਕੇ ਹੀ ਆ।
ਹੂੰ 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 ਹੂੰ। ਇਹ ਕਿੰਨੀ ਜਗ੍ਹਾ ਤੇ ਆਪਣਾ
ਇਹ ਭਾਜੀ ਮਤਲਬ 70 ਫੁੱਟ ਇਸ ਸਾਈਡ ਨੂੰ ਹੋ ਗਿਆ ਜੀ, ਤੇ ਤਕਰੀਬਨ 95 ਕੁ ਫੁੱਟ ਇੱਧਰ ਨੂੰ ਹੈਗਾ ਹੈ।
ਕੱਲਾ ਸ਼ੈੱਡ? ਹੂੰ ਹੂੰ ਹੂੰ। ਸਹੀ ਹੈ, ਬਹੁਤ ਵਧੀਆ। ਇਹ ਖੁੱਲੀਆਂ ਯਾਰ ਜ਼ਿਆਦਾ ਖੁਸ਼ ਰਹਿੰਦੀਆਂ ਇਹਦਾ ਮਤਲਬ ਹੈ ਨਾ,
ਹਾਂਜੀ ਹਾਂਜੀ, ਇਹ ਤਾਂ ਖੁੱਲੀਆਂ ਸੌਖਾ ਹੈ ਜੀ ਹੁਣ ਜਿਹਦਾ।
ਹਨਾ? ਜਿਵੇਂ ਉਹ ਕਹਿੰਦੇ ਨਾ ਫ੍ਰੀ ਰੇਂਜ ਮੁਰਗੀਆਂ ਵੀ ਉਹ ਸਟ੍ਰੈਸ ਫ੍ਰੀ ਹੋ ਕੇ ਅੰਡੇ ਦਿੰਦੀਆਂ, ਮੈਨੂੰ ਲੱਗਦਾ ਸਟ੍ਰੈਸ ਫ੍ਰੀ ਹੋ ਕੇ ਦੁੱਧ ਦਿੰਦੀਆਂ।
ਨਹੀਂ ਨਹੀਂ, ਫਰਕ ਆ ਬਾਈ, ਜੇ ਬੰਨ ਕੇ ਰੱਖਾਂਗੇ ਥੋੜਾ ਜਿੱਦਾਂ ਮੁਸ਼ਕਲ ਵੀ ਹੋਰ, ਹੁਣ ਬੰਨਿਆ ਬੰਦਾ ਹੋਵੇ ਤਾਂ ਗਰਮੀ ਜ਼ਿਆਦਾ ਲੱਗਣੀ ਆ, ਉਹੀ ਹਿਸਾਬ ਇਹਨਾਂ ਦਾ ਆ।
ਨਹੀਂ ਸਹੀ ਗੱਲ ਹੈ। ਸੱਚ ਗਰਮੀ ਤੋਂ ਜ਼ਿਆਦਾ ਬਾਈ ਇਹ ਗਰਮੀ ਬਹੁਤ ਮੰਨਦੀ ਹੈ ਨਾ।
ਬਹੁਤ ਬੁਰਾ ਹਾਲ ਹੈ ਜੀ, ਜਿੱਦਾਂ ਹੁਣ ਅੱਜ ਤਾਂ ਹੁਣ ਥੋੜਾ ਮੀਂਹ ਨਾਲ ਮੌਸਮ ਥੋੜਾ ਜਿਹਾ ਚੇਂਜ ਹੋ ਗਿਆ, ਬੁਰਾ ਹਾਲ ਹੋਏ ਨੇ ਇਹਨਾਂ ਦਿਨਾਂ 'ਚ।
ਹਾਂ ਹਾਂ।
ਗਰਮੀ ਹਜੇ ਫੇਰ ਹੋ ਜਾਂਦੀ ਐਡਜਸਟਮੈਂਟ ਕੋਈ ਨਾ ਕੋਈ, ਇਹਨਾਂ ਦਿਨਾਂ 'ਚ ਜ਼ਿਆਦਾ ਔਖਾ ਹੋ ਜਾਂਦਾ ਥੋੜਾ।
ਹੂੰ ਹੂੰ। ਫਿਰ ਤੁਸੀਂ ਆ ਜਿਵੇਂ ਆ ਪੱਖੇ ਪੁੱਖੇ ਲੱਗੇ ਹੋਏ।
ਪੱਖੇ ਆ, ਸਪ੍ਰਿੰਕਲਰ ਵਗੈਰਾ ਹੈਗੇ ਆ, ਪਰ ਫੇਰ ਵੀ ਹੁਣ ਮੌਸਮ ਤਾਂ ਇਹਦੇ ਮੂਹਰੇ ਫੇਰ ਕਿੰਨਾ ਕੁ ਕਰ ਲੈਣਾ ਸਿਸਟਮ।
ਹਾਂ। ਫਿਰ ਬਾਈ ਇਹਦੇ ਤੇ ਤੁਹਾਡਾ ਓਵਰਆਲ ਇਹਨੂੰ ਮੈਨੇਜ ਕਰਨ ਤੇ ਜਿਸ ਹਿਸਾਬ ਨਾਲ ਤੁਸੀਂ ਦੁੱਧ ਵੀ ਵੇਚਦੇ ਹੋ, ਚਲੋ ਉਹ ਕਮਾਈ ਦੇ ਵਿੱਚ ਆ ਗਿਆ, ਖਰਚਾ ਵੀ ਬਹੁਤ ਹੋ ਜਾਂਦਾ ਹੋਣਾ।
ਖਰਚਾ ਕਾਫੀ ਆ ਜੀ, ਫੀਡ ਦਾ ਖਰਚਾ ਕਾਫੀ ਆ ਮੇਨ।
ਹੂੰ ਹੂੰ। ਫੀਡ ਤੁਸੀਂ ਆਪਦੀ ਤਿਆਰ ਕਰਦੇ ਹੋ ਕਿ ਬਣੀ ਬਣਾਈ ਲੈ?
ਨਹੀਂ ਬਣੀ ਬਣਾਈ ਭਾਜੀ, ਹੁਣ ਪਹਿਲਾਂ ਆਪਦੀ ਪਾਉਂਦੇ ਰਹੇ ਤੇ ਹੁਣ ਤਾਂ 1.5-2 ਸਾਲ ਹੋ ਗਏ।
ਹੂੰ ਹੂੰ। ਅੱਛਾ, ਤੇ ਉਹ ਬਾਕੀ ਜਿਹੜਾ ਮਿਨਰਲ ਮਿਕਸਚਰ ਵਗੈਰਾ ਜਾਂ ਹੋਰ?
ਉਹ ਭਾਜੀ ਟੌਪ ਡਰੈਸਿੰਗ ਕਰਦੇ ਮਤਲਬ।
ਹਾਂ ਬਈ ਇੱਕ ਗੱਲ ਹੋਰ, ਜਿਹੜੇ ਦੇਖਣ ਵਾਲੇ ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਆਮ ਤੌਰ ਦੇ ਉੱਤੇ ਨਾ ਪਹਿਲਾਂ ਵੀ ਆਪਾਂ ਇਹ ਕਰਦੇ ਰਹੇ ਵੀ ਪਸ਼ੂ ਰੱਖੇ ਆ ਤੇ ਪਸ਼ੂਆਂ ਨੂੰ ਹਰਾ ਚਾਰਾ ਪਾਇਆ ਤੇ ਮਾੜਾ ਮੋਟਾ ਕੋਈ ਉਹ ਦਾਣਾ ਦੱਪਾ ਪਾਤਾ ਹਨਾ, ਜਾਂ ਆਪਣੀ ਉਹ ਨਹੀਂ ਹੁੰਦੀ ਸੀ ਸਰੋਂ ਦੀ ਖਲ, ਉਹ ਪਿਉਂਤੀ ਹੁੰਦੀ,
ਹਾਂਜੀ। ਹਾਂਜੀ। ਹੂੰ ਆ ਜਾਂ ਜਿਹੜਾ ਆਹ ਮੰਡੀ ਚੋਂ ਬਚ ਕੇ ਆ ਜਾਂਦਾ ਉਹ ਪਾ ਪੂ ਲੈਂਦੇ ਹੁੰਦੇ ਸੀਗੇ, ਬਸ ਇਹੀ ਕੁਛ ਚੱਲਦਾ ਰਿਹਾ ਪਹਿਲਾਂ।
ਉਹ ਪਾਤਾ ਹਨਾ ਦਾਣਾ ਜਾਂ। ਹਾਂ, ਤੇ ਤੁਸੀਂ ਮੈਨੂੰ ਦੱਸੋ ਵੀ ਅਸਲ ਖੁਰਾਕ ਜਿਹੜੀ ਤੁਸੀਂ ਦਿੰਦੇ ਹੋ ਵੀ ਜਾਂ ਜਿਹੜੀ ਚਾਹੀਦੀ ਹੈ ਵੀ ਇਹਦਾ ਦੁੱਧ ਪੂਰਾ ਹੋ ਸਕੇ, ਤੇ ਉਹ ਕਿਹੜੀ ਕਿਹੜੀ ਹੁੰਦੀ ਹੈ?
ਹਾਂਜੀ ਹਾਂਜੀ ਹਾਂਜੀ। ਭਾਜੀ ਪੂਰੀ ਬੈਲੈਂਸ ਡਾਈਟ ਮਤਲਬ ਤਿਆਰ ਜਿਹੜੀ ਹੋਵੇ ਉਹੀ ਆ। ਹੁਣ ਜੇ ਇਕੱਲਾ ਅਨਾਜ ਪਾਈ ਜਾਈਏ ਉਹ ਵੀ ਗਲਤ, ਜਾਂ ਇਕੱਲੀਆਂ ਖਲਾਂ ਪਾਈ ਜਾਈਏ।
ਹੂੰ
ਹੁਣ ਆਮ ਕੀ ਸਾਡੇ ਕਰਦੇ ਪਿੰਡਾਂ 'ਚ ਜਿੱਦਾਂ ਵੀ ਜਾਂ ਖਲ ਪਾਈ ਜਾਣੀ ਇਕੱਲੀ, ਜਾਂ ਵੀ ਜਿੱਦਾਂ ਕਣਕ ਦਾ ਟਾਈਮ ਆਇਆ ਮੰਡੀ 'ਚੋਂ ਕਣਕ ਮੁੜ ਆਈ ਜਿਹੜੀ ਦਲੀਆ ਜਿਹਾ ਉਹ ਪਾ ਤਾ, ਝੋਨਾ ਆਇਆ ਝੋਨਾ ਪਾ ਤਾ, ਮੱਕੀ ਆਈ ਮੱਕੀ ਪਾ ਤੀ, ਉਹ ਗਲਤ ਸਿਸਟਮ ਭਾਜੀ।
ਹੂੰ ਹੂੰ ਹੂੰ। ਅੱਛਾ।
ਇਹਦਾ ਪ੍ਰੋਪਰ ਮਤਲਬ ਜਿਹੜੀ ਚੀਜ਼ ਦੀ ਲੋੜ ਆ, ਅਨਾਜ ਕਿੰਨਾ ਚਾਹੀਦਾ ਵਿੱਚ ਖਲਾਂ ਕਿੰਨੀਆਂ ਚਾਹੀਦੀਆਂ, ਉਹ ਸਾਰਾ।
ਹੂੰ। ਨਹੀਂ, ਫਿਰ ਵੀ ਜਿਵੇਂ ਹੁਣ ਇੱਕ ਤਾਂ ਖੁਰਾਕ ਹੋ ਗਈ, ਜਿਵੇਂ ਉਹਦੇ 'ਚ ਅਨਾਜ ਜਾਂ ਹੋਰ ਚੀਜ਼ਾਂ ਹੋ ਗਈਆਂ ਹਨਾ, ਉਹ ਤੁਸੀਂ ਕਹਿੰਦੇ ਫੀਡ ਜਿਹੜੀ ਪਾਉਣੇ ਹੋ।
ਹਾਂਜੀ ਹਾਂਜੀ ਹਾਂਜੀ।
ਹੋਰ ਜਿਹੜਾ ਜਿਵੇਂ ਮੈਂ ਮਿਨਰਲ ਮਿਕਸਚਰ ਦੀ ਗੱਲ ਕੀਤੀ,
ਮਿਨਰਲ ਭਾਜੀ ਇਹ ਲਾਜ਼ਮੀ ਆ ਅੱਜ ਕੱਲ੍ਹ ਮਤਲਬ ਹੁਣ ਵੀ।
ਹਾਂ, ਉਹ ਤੁਸੀਂ ਖੁਰਾਕ ਦੇ ਵਿੱਚ ਹੀ ਰਲਾ ਕੇ ਪਾਉਣੇ ਇਕੱਲਾ ਇਹਦਾ?
ਨਹੀਂ ਭਾਜੀ, ਖੁਰਾਕ ਜੇ ਆਪਣੀ ਤਿਆਰ ਕਰਵਾਉਣੀ ਹੋਵੇ ਫਿਰ ਤਾਂ ਬੇਸ਼ੱਕ ਵਿੱਚ ਪਾ ਲਓ, ਪਰ ਅਸੀਂ ਇਸ ਵੇਲੇ ਚਲੋ ਟੌਪ ਡਰੈਸਿੰਗ ਕਰਦੇ ਹਾਂ ਉੱਪਰ ਪੱਠਿਆਂ ਦੇ ਵਿੱਚ ਮਿਨਰਲ ਹੋ ਗਏ ਜਾਂ ਫੈਟ ਕੋਈ ਪਾਣੀ ਬਾਈਪਾਸ ਜਾਂ ਬਫਰ ਵਗੈਰਾ, ਟੌਕਸਿਨ ਮੈਂਡਰ, ਉਹ ਸਾਰਾ ਉੱਪਰ ਮੈਂ ਟੌਪ ਡਰੈਸਿੰਗ ਕਰਦੇ ਹਾਂ।
ਹਾਂਜੀ। ਹਾਂ ਹਾਂ ਹਾਂ। ਅੱਛਾ, ਵੀ ਉੱਪਰ ਪਾ ਦਿੰਦੇ ਉਹਦੇ, ਪੱਠਿਆਂ 'ਚ ਮਿਕਸ ਕਰ ਦਈਦਾ।
ਹਾਂਜੀ, ਪੱਠਿਆਂ ਦੇ ਵਿੱਚ ਮਿਕਸ ਕਰ ਦਈਦਾ। ਹਾਂਜੀ।
ਹੂੰ। ਦੋਸਤੋ, ਮਿਨਰਲ ਮਿਕਸਚਰ ਇਹ ਆ ਵੀ ਜਿਹੜਾ ਦੁੱਧ ਹੁੰਦਾ ਨਾ, ਦੁੱਧ ਦੇ ਵਿੱਚ ਜਿਵੇਂ ਗਾਵਾਂ ਦੀ ਗੱਲ ਕਰੀਏ ਤਾਂ 87% ਪਾਣੀ ਹੁੰਦਾ ਦੁੱਧ ਦੇ ਵਿੱਚ, ਬਾਕੀ ਜਿਹੜਾ ਹੁੰਦਾ ਗਾ ਉਹ ਠੋਸ ਪਦਾਰਥ ਹੁੰਦਾ। ਜਿਵੇਂ ਆਪਣਾ ਖੋਆ ਜਦੋਂ ਬਣਾਉਣੇ ਆਪਾਂ ਖਾਸਾ ਟਾਈਮ ਕਾਢੀ ਜਾਂਦੇ ਹਾਂ, ਤੇ ਉਸ ਤੋਂ ਬਾਅਦ ਜਿਹੜਾ ਮਤਲਬ ਸਖਤ ਜਿਹੜੀ ਚੀਜ਼ ਆ ਉਹ ਬਚਦੀ ਹੈ। ਉਹ ਜਿਹੜੇ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਮਿਨਰਲਸ ਹੁੰਦੇ ਆ, ਉਹ ਆਪਾਂ ਜੇਕਰ ਪਸ਼ੂ ਨੂੰ ਦੇਵਾਂਗੇ ਤਾਂ ਉਹ ਦੇਣ ਤੋਂ ਬਾਅਦ ਹੀ ਉਹ ਜਿਹੜਾ ਦੁੱਧ ਆ ਉਹਦੀ ਕੁਆਲਿਟੀ ਜਿਹੜੀ ਹੈਗੀ ਉਹ ਵਧੀਆ ਹੋਊਗੀ ਤੇ ਪਸ਼ੂ ਜਿਹੜਾ ਹੈਗਾ ਉਹ ਚੰਗਾ ਦੁੱਧ ਦੇਊਗਾ। ਬਈ ਪਾਣੀ ਪਸ਼ੂਆਂ ਨੂੰ ਕਿ ਬਹੁਤ ਪਿਆਉਣਾ ਚਾਹੀਦਾ ਕਹਿੰਦੇ, ਤੁਸੀਂ ਪਾਣੀ ਪੂਣੀ ਦਾ ਕਿਵੇਂ ਦੇਖਦੇ ਹੋ ਫਿਰ?
ਪਾਣੀ ਭਾਜੀ ਖੁੱਲ੍ਹਾ ਹੀ ਆਪਣੇ ਤਾਂ, ਜਿੰਨਾ ਮਰਜ਼ੀ, ਮਤਲਬ ਪਾਣੀ ਤਾਂ ਇੱਦਾਂ ਵੀ ਦੁੱਧ ਪਾਣੀ ਤੋਂ ਹੀ ਬਣਨਾ।
ਅੱਛਾ, ਬਿਲਕੁਲ, ਜਦੋਂ ਜ਼ਿਆਦਾ ਕੁਆਂਟੀਟੀ ਪਾਣੀ ਦੀ ਹੈ ਨਾ ਇਹਦੇ 'ਚ।
ਹਾਂ, ਪਾਣੀ ਪੀਓਗੇ ਤਾਂ ਦੁੱਧ ਬਣਨਾ। ਹਾਂ,
ਇੱਥੇ ਤੁਸੀਂ ਕਿੱਥੇ ਰੱਖਿਆ ਹੋਇਆ ਪਾਣੀ ਦਾ ਇਹਨਾਂ ਨੇ?
ਉਹ ਭਾਜੀ ਮੂਹਰੇ ਉੱਧਰ ਹੈਗਾ ਮੂਹਰੇ।
ਅੱਛਾ, ਉਹ ਸਿੱਧਾ ਖੁੱਲਾ ਜਦੋਂ ਮਰਜ਼ੀ ਪੀਣ ਉਹ।
ਹਾਂਜੀ, ਉਹ ਵੀ ਥੋੜ੍ਹਾ ਚਲੋ ਸਾਡੇ ਗਲਤ ਸਿਸਟਮ ਆ ਵੀ ਜਿੱਦਾਂ ਉਹ ਦੂਰ ਆ ਥੋੜ੍ਹਾ, ਇਹ ਲਾਗੇ ਲਾਗੇ ਮਤਲਬ ਖੋਲੀਆਂ ਵੱਖਰੀਆਂ ਵੱਖਰੀਆਂ ਚਾਹੀਦੀਆਂ ਆ।
ਅੱਛਾ ਅੱਛਾ ਅੱਛਾ।
ਹਾਂ, ਇੰਨੇ ਦਾ ਉੱਧਰ ਨੂੰ ਜਾਣਾ ਉਨੀ ਐਨਰਜੀ ਵੇਸਟ ਹੋਣੀ ਆ ਪਸ਼ੂ ਦੀ।
ਹੂੰ ਹੂੰ।
ਹੁਣ ਤਾਂ ਭਾਜੀ ਬਹੁਤ ਥਿਊਰੀਆਂ ਆ ਗਈਆਂ ਕਈ ਚੀਜ਼ਾਂ, ਮਤਲਬ ਜੇ ਨਵਾਂ ਸ਼ੁਰੂ ਕਰਨਾ ਹੋਵੇ ਤਾਂ ਉਹ ਸਾਰਾ ਉਸ ਹੋ ਸਕਦਾ।
ਹਾਂਜੀ। ਜਿਵੇਂ ਤੁਸੀਂ ਇੰਨਾ ਟਾਈਮ ਪਹਿਲਾਂ ਟ੍ਰੇਨਿੰਗ ਲਈ ਹੈ, ਜਿਹੜੀ ਹੁਣ ਟ੍ਰੇਨਿੰਗ ਕਰਦੇ ਆ ਮੁੰਡੇ ਜਾਂ ਹੁਣ ਜਿਹੜਾ ਬਣਤਰਾਂ ਹੋ ਗਈਆਂ ਇਹਨਾਂ ਦੀਆਂ, ਉਹਨਾਂ 'ਚ ਬਹੁਤ ਬਦਲਾਅ ਆ ਗਿਆ ਹੋਣਾ।
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਭਾਜੀ। ਹੁਣ ਜਿੱਦਾਂ ਅਸੀਂ ਸ਼ੈੱਡ ਵੀ ਥੋੜ੍ਹਾ ਸਾਡੇ ਹੁਣ ਦੇ ਹਿਸਾਬ ਨਾਲ ਤੁਹਾਨੂੰ ਨੀਵਾਂ ਲੱਗਦਾ, ਇਹ ਥੋੜ੍ਹਾ ਹੋਰ ਉੱਚਾ ਚਾਹੀਦਾ ਜਾਂ ਖੁੱਲ੍ਹਾ, ਅਤੇ ਪਾਰਟੀਸ਼ਨ ਜ਼ਰੂਰੀ ਜ਼ਿਆਦਾ, ਵੀ ਜਿੰਨੀ ਪਾਰਟੀਸ਼ਨ ਜ਼ਿਆਦਾ ਹੋਊਗੀ ਉਨਾ ਸੌਖਾ ਕੰਮ ਆ।
ਅੱਛਾ। ਹੂੰ। ਅੱਛਾ, ਮਤਲਬ ਪਸ਼ੂਆਂ ਦੇ ਹਿਸਾਬ ਨਾਲ ਵੀ ਕਿਹੜਾ ਵੱਡਾ ਛੋਟਾ ਸੂਣ ਵਾਲਾ।
ਹਾਂਜੀ ਹਾਂਜੀ, ਵੀ ਐਨੇ ਦੁੱਧ ਵਾਲੇ ਇੱਧਰ ਜਾਂ ਉਹਦੇ ਹਿਸਾਬ ਨਾਲ।
ਹੂੰ
ਹੁਣ ਸਾਡੇ ਮਤਲਬ ਪਾਰਟੀਸ਼ਨਾਂ ਘੱਟ ਵਾ ਜਿੱਦਾਂ ਫਿਲਹਾਲ, ਅਤੇ ਹੌਲੀ ਹੌਲੀ ਚਲੋ ਕਰਾਂਗੇ ਵੀ ਸੈਟਿੰਗ।
ਹੂੰ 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 ਹੂੰ। ਪਰ ਇਸ ਹਿਸਾਬ ਨਾਲ ਜੇ ਤੁਸੀਂ ਇੰਨੇ ਟਾਈਮ ਪਹਿਲਾਂ ਸ਼ੈੱਡ ਬਣਾਇਆ ਸੀ, ਪਰ ਤੁਸੀਂ ਬਣਤਰ ਬਹੁਤ ਵਧੀਆ ਬਣਾਈ। ਆੜਾ ਵਿਚਾਲੇ ਇਦਾਂ ਕਰਕੇ ਤੁਸੀਂ ਇਹਦਾ ਬਣਾਇਆ ਨਾ ਇਹਨਾਂ ਦੇ ਕੱਖਾਂ ਕੁੱਖਾਂ ਵਾਲਾ, ਇਹ ਵਧੀਆ।
ਹਾਂਜੀ ਹਾਂਜੀ, ਉਹੀ ਭਾਜੀ ਸਮੇਂ ਦੇ ਹਿਸਾਬ ਨਾਲ ਉਦੋਂ ਸੀਗਾ ਵੀ ਬਹੁਤਾ ਕਰਨਾ ਨਹੀਂਗਾ। ਜੇ ਹੁਣ ਸਾਨੂੰ ਇਹ ਲੱਗੀ ਜਾਂਦਾ ਵੀ ਇਹ 'ਚ ਟਰੈਕਟਰ ਵੀ ਲੰਘਣਾ ਚਾਹੀਦਾ ਵਿੱਚ ਦੀ, ਵੀ ਹੁਣ ਜੇ ਇਹ TMR ਦੀ ਗੱਲ ਹੈ ਵੀ TMR ਹੋਵੇ, ਉਹ ਵਿੱਚ ਦੀ ਪੱਠੇ ਸਿੱਧਾ ਉਹਦੇ ਨਾਲ ਹੀ ਬੰਦਾ ਪਾ ਲੈਂਦਾ।
ਹੂੰ। ਹਾਂ ਹਾਂ ਹਾਂ, ਦੇਖੋ। TMR ਕੀ ਹੁੰਦਾ ਬਾਈ?
ਇਹ ਭਾਜੀ ਮਤਲਬ ਮਸ਼ੀਨ ਆ ਬੜੀ ਇਹ, ਉਹਦੇ 'ਚ ਸਾਰਾ ਜਿੰਨਾ ਵੀ ਰਾਸ਼ਨ ਜਿੱਦਾਂ ਪਾਣਾ, ਸਾਈਲੇਜ ਹੋ ਗਿਆ, ਆ ਫੀਡ ਹੋ ਗਈ, ਤੂੜੀ ਹੋ ਗਈ, ਸਾਰਾ ਮਿਕਸ ਕਰ, ਜਿੱਦਾਂ ਮਿਕਸ ਕਰ ਦੇਣਾ ਉਹਨੇ।
ਅੱਛਾ। ਹੂੰ।
ਤੇ ਉਹ ਮਤਲਬ ਉਹਦੇ ਨਾਲ ਜ਼ਿਆਦਾ ਇਹਦੇ ਨਾਲ ਵੀ ਦੁੱਧ ਵਧੀਆ ਵਧੂਗਾ ਥੋੜ੍ਹਾ ਜਿਹਾ ਜ਼ਿਆਦਾ, ਜਿੰਨਾ ਮਿਕਸ ਕਰਕੇ ਪਾਉਂਗੇ ਪੱਠੇ।
ਅੱਛਾ। ਹੂੰ। ਸਹੀ ਹੈ। ਤੁਸੀਂ ਫਿਰ ਹੌਲੀ ਹੌਲੀ ਸਿਆਲਾਂ ਤੱਕ ਆਉਂਦੇ ਹੁੰਦੇ ਆ, ਜਿਵੇਂ ਪਸ਼ੂ ਵਧਾ ਲੈਂਦੇ ਹੋਵੋਗੇ ਤੁਹਾਡੇ, ਬਾਕੀ ਆਪਦੇ ਵੀ ਦੁੱਧ ਵਾਲੇ ਹੋ ਜਾਂਦੇ ਹੋਣਗੇ। ਤੁਸੀਂ ਖਰੀਦਦੇ ਵੀ ਹੋ ਕਿ ਵੇਚਦੇ ਵੇਚਦੇ ਹੋ ਬਣਾ ਬਣਾ ਕੇ?
ਨਹੀਂ ਖਰੀਦੇ ਨਹੀਂ ਭਾਜੀ, ਆਪਣੇ ਤਿਆਰ ਕੀਤੇ, ਵੇਚੇ ਹੀ ਆ ਜੀ ਅੱਜ ਦਾ।
ਨਹੀਂ, ਬਹੁਤ ਵਧੀਆ, ਇਹ ਤਾਂ ਠੀਕ ਹੈ।
ਉਹ ਪਹਿਲਾਂ ਪਹਿਲਾਂ ਜਦੋਂ ਸ਼ੈੱਡ ਬਣਾਇਆ, ਸ਼ੈੱਡ ਬੜਾ ਬਣ ਗਿਆ।
ਅੱਛਾ।
ਆਪਣੇ ਸਾਡੇ ਸੀਗੇ 5-6 ਜਾਨਵਰ, ਤੇ ਸਾਨੂੰ ਮਤਲਬ ਸਾਲ ਕੁ ਤਾਂ ਇੱਦਾਂ ਲੱਗਦਾ ਰਿਹਾ ਵੀ ਯਾਰ ਇਹ ਤਾਂ ਵੀ ਬੜਾ ਜ਼ਿਆਦਾ ਬਣ ਗਿਆ, ਵੀ ਐਨੀਮਲ ਹੈ ਨਹੀਂ।
ਅੱਛਾ। ਹਾਂ ਹਾਂ ਹਾਂ।
ਮਨ ਕੀਤਾ ਵੀ ਚਲੋ ਲੈ ਲਈਏ, ਪਰ ਲਏ ਨਹੀਂ ਅਸੀਂ, ਵੀ ਆਪਣੇ ਤਿਆਰ ਕਰਾਂਗੇ।
ਹਾਂ ਹਾਂ। ਹੂੰ। ਹੂੰ। ਉਧਰ ਜਿਵੇਂ ਹੁਣ ਇਹ ਤੁਸੀਂ ਇੰਨੇ ਟਾਈਮ ਦੇ ਸਿਰਫ HF ਗਾਵਾਂ ਦੀ ਕਰ ਰਹੇ ਹੋ ਕਿ ਮੱਝਾਂ ਵੀ ਰੱਖੀਆਂ ਤੁਸੀਂ ਜਾਂ ਕੁਛ ਹੋਰ?
ਨਹੀਂ ਭਾਜੀ, HF ਹੀ ਕੰਮ ਆ ਸਿਰਫ।
ਉਦੋਂ ਤੋਂ ਹੀ?
ਪਹਿਲਾਂ ਤੋਂ ਇੱਕ ਜਰਸੀ ਹੁੰਦੀ ਸੀ ਪਹਿਲਾਂ, ਤੇ ਉਹ ਵੀ ਵੇਚ ਦਿੱਤੀ ਸੀ, ਫੇਰ ਰੱਖੇ ਨਹੀਂ, ਸਿਰਫ HF ਰੱਖੀਆਂ।
ਹਾਂ, ਜਰਸੀ। ਹੂੰ। ਹੂੰ। ਸਹੀ ਹੈ, ਬਹੁਤ ਵਧੀਆ। ਪਿੰਡ ਦੇ ਵਿੱਚ ਆਪਣੇ ਜਾਂ ਨੇੜੇ ਤੇੜੇ ਹੋਰ ਵੀ ਫਾਰਮ ਹੈਗਾ ਕੋਈ?
ਭਾਜੀ ਸਾਡੇ ਇੱਥੇ ਲਾਗੇ ਹੈ ਨਹੀਂ, ਇੱਧਰ ਘੱਟ ਆ ਸਾਡੇ।
ਹੂੰ। ਘੱਟ ਹੈ।
ਇੱਕ ਮਾਲਪੁਰ ਹੈਗੇ ਦੋ ਫਾਰਮ, ਉਹ ਬੜੇ ਕਾਫੀ ਫਾਰਮ ਆਪਣੇ।
ਹੂੰ ਹੂੰ। ਹੂੰ। ਪਿੰਡ ਦੇ ਵਿੱਚ ਤੁਸੀਂ ਜਿਹੜੇ ਮੁੰਡੇ ਫਿਰਦੇ ਆ ਜਾਂ ਕੰਮ ਧੰਦਾ ਭਾਲਦੇ ਆ ਜਾਂ ਕਿਵੇਂ ਆ, ਤੁਹਾਡੇ ਨਾਲ ਮੁਲਾਕਾਤ ਹੁੰਦੀ ਹੋਣੀ ਹੈ?
ਫਿਰਦੇ ਭਾਜੀ ਮੁੰਡੇ ਹੈ ਹੀ ਨਹੀਂ ਪਿੰਡ 'ਚ।
ਅੱਛਾ।
ਹੁਣ ਮੈਂ ਤੁਹਾਨੂੰ ਦੱਸਦਾ ਬਈ ਕੱਦੂ ਕਰਦੇ ਸਾਨੂੰ ਮਤਲਬ ਟੈਨਸ਼ਨ ਰਹਿੰਦੀ ਵੀ ਜੇ ਟਰੈਕਟਰ ਫਸ ਗਿਆ ਸੱਦਣਾ ਕਿਹਨੂੰ ਆ, ਵੀ ਨਾਲ ਵੀ ਖਿੱਚਣ ਨੂੰ ਜਾਂ ਕਿੱਦਾਂ, ਫਿਰ ਨਾਲ ਦੇ ਪਿੰਡੋਂ ਮੁੰਡੇ ਸੱਦਣੇ ਪੈਣੇ।
ਹੂੰ। ਅੱਛਾ।
ਇਹ ਹਾਲਾਤ ਹੋ ਗਏ ਉਹ ਆ।
ਹੂੰ।
ਜਿੰਨੇ ਸਾਡੇ ਮੇਰੇ ਹਾਣੀ ਸੀਗੇ ਮੋਸਟਲੀ ਬਾਹਰ ਚਲ ਗਏ ਆ, ਤੇ ਜੇ ਕੋਈ ਇੱਕਾ ਦੁੱਕਾ ਇੱਥੇ ਹੈਗਾ ਵੀ ਤਾਂ ਉਹ ਮਤਲਬ ਔਖਾ ਹੀ ਉਹਨਾਂ ਵਿਚਾਰਿਆਂ ਦਾ।
ਅੱਛਾ। ਹੂੰ। ਸਹੀ ਹੈ। ਪਰ ਤੁਹਾਡੀ ਮੈਨੂੰ ਉਹ ਗੱਲ ਵੀ ਵਧੀਆ ਲੱਗੀ ਜਿਹੜੀ ਤੁਸੀਂ ਦੱਸਿਆ ਵੀ ਘੰਟਿਆਂ ਦੇ ਹਿਸਾਬ ਨਾਲ ਤੁਸੀਂ ਪੈਸੇ ਦੇ ਦਿੰਦੇ।
ਹਾਂਜੀ, ਉਹ ਵੀ ਭਾਜੀ ਮਤਲਬ ਜਿੱਦਾਂ ਹੁਣ ਸਾਡੇ ਕੋਲ ਲੇਬਰ ਪੱਕੀ ਬੈਠੀ ਉਹ ਵੀ ਇੱਥੇ, ਤੇ ਆਪ ਜਿੱਦਾਂ ਕੋਈ ਕੰਮ ਪੈ ਜਾਵੇ, ਫਿਰ ਜੇ 1 ਘੰਟਾ ਲਾਉਣਾ ਜਾਂ 2 ਘੰਟੇ ਲਾਉਣੇ, ਉਸ ਹਿਸਾਬ ਨਾਲ ਪੈਸੇ ਦੇ ਦਈਦੇ ਆ।
ਹਾਂ ਹਾਂ। ਹੂੰ ਹੂੰ।
ਕੈਨੇਡਾ ਵਾਲਾ ਸਿਸਟਮ ਕਰਤਾ,
<laughs> ਪਰ ਆਰ ਦੇਤੇ ਹੈ।
ਪਰ ਆਰ ਕੰਮ ਪੈਸੇ ਦੇਈਦੇ ਆ।
ਹਾਂ, ਨਹੀਂ ਵਧੀਆ। ਵੈਸੇ ਉਹ ਗੱਲ ਠੀਕ ਆ, ਉਹ ਪਾਣੀ ਆਪਣੇ ਆਪ ਨੂੰ ਤੇਹ ਲੱਗੀ ਤੇ ਪੀਣ ਲੱਗ।
ਹਾਂਜੀ ਹਾਂਜੀ
ਹੂੰ। ਬਹੁਤ ਵਧੀਆ। ਠੀਕ ਹੈ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਤੇ ਬਾਕੀ ਤੁਹਾਡਾ ਇਹ ਇਹਨਾਂ ਨੂੰ ਰੱਖਣ ਦਾ ਪਸ਼ੂਆਂ ਨੂੰ ਬਹੁਤ ਵਧੀਆ ਤਰੀਕਾ ਆ। ਇੱਧਰਲੇ ਪਾਸੇ ਪਸ਼ੂ ਉਹ ਆ ਜਿਹੜੇ ਦੁੱਧ ਨਹੀਂ ਦਿੰਦੇ?
ਹਾਂਜੀ ਭਾਜੀ, ਇਹ ਦੂਜੇ ਹੀ ਆ, ਹਾਂਜੀ ਹੀਫਰਾਂ ਆ ਇਹ, ਮਤਲਬ ਮੂਹਰੇ ਤਿਆਰ ਆ ਇਹ ਸਿਆਲਾਂ ਦੇ ਵਿੱਚ, ਇਹ ਨਹੀਂ ਮਸ਼ੀਨੀ ਚੋਈ ਜੀ।
ਤੁਸੀਂ ਮਸ਼ੀਨੀ ਚਵਾਈ ਕਰਦੇ ਹੋ? ਕਿੰਨਾ ਕੁ ਟਾਈਮ ਲੱਗਦਾ ਹੈ ਜਿਵੇਂ ਇੱਕ ਪਸ਼ੂ ਨੂੰ?
ਇੱਕ ਐਨੀਮਲ ਨੂੰ ਭਾਜੀ ਉਹੀ 3-4 ਮਿੰਟ ਲੱਗਦੇ ਆ।
4 ਮਿੰਟ ਲੱਗਦੇ।
ਹਾਂਜੀ, ਨਹੀਂ ਨਹੀਂ, ਕੁਛ ਵੀ ਨਹੀਂ, ਚੁਆਈ ਤਾਂ ਭਾਜੀ ਸੌਖਾ ਕੰਮ ਆ।
ਫਿਰ ਤਾਂ ਕੋਈ ਖਾਸ ਟਾਈਮ ਨਹੀਂ ਲੱਗਦਾ ਹੋਣਾ। ਜਿਹੜਾ ਤੁਸੀਂ ਉਹ ਕਹੀ ਜਾਂਦੇ ਹੋ ਨਵਾਂ ਸਿਸਟਮ ਜਾਂ ਬਣਾਉਣ ਦਾ, ਉਹ ਉਦੋਂ ਵੀ ਜ਼ਿਆਦਾ ਸੌਖਾ ਹੋ ਜੂ ਫਿਰ।
ਹਾਂਜੀ, ਉਹਦੇ 'ਚ ਭਾਜੀ ਮਤਲਬ ਟਾਈਮ ਤਾਂ ਉਨਾ ਹੀ ਲੱਗਣਾ, ਉਹਦੇ 'ਚ ਇਹ ਹੋ ਜਾਣਾ ਵੀ ਜਿੱਦਾਂ ਇਹਦੇ ਵਿੱਚ ਬੈਠ ਕੇ ਚੁਆਈ ਕਰਨੀ, ਇਹ 'ਚ ਰਿਸਕ ਰਹਿੰਦਾ ਵੀ ਪਸ਼ੂ ਲੱਤ ਨਾ ਮਾਰ ਦੇਵੇ ਜਾਂ ਕੁਛ ਵੀ, ਤੇ ਉਹਦੇ 'ਚ ਇਹ ਹੁੰਦਾ ਵੀ ਆਪਣੀ ਸੇਫਟੀ ਬਹੁਤ ਆ, ਫਿਰ ਉਹ 'ਚ ਖੜੇ ਹੋ ਕੇ ਮਤਲਬ ਕੰਮ ਕਰਨਾ ਪੈਣਾ ਸਾਰਾ।
ਮਤਲਬ ਉਹ ਹਾਂ। ਹੂੰ।
ਉਹ ਸੌਖਾ ਹੋ ਜਾਂਦਾ ਥੋੜ੍ਹਾ।
ਉਹ ਸੌਖਾ ਹੋ ਜਾਂਦਾ।
ਹਾਂਜੀ।
ਹੂੰ। ਨਹੀਂ, ਜਿਵੇਂ ਤੁਸੀਂ ਹੁਣ ਇਸ ਟਾਈਮ ਤੁਸੀਂ ਕਿੰਨੀਆਂ ਮਸ਼ੀਨਾਂ ਦੀ ਚੋਈ ਕਰਦੇ, ਇੱਕ ਨੂੰ ਕਿ ਵੱਧ?
ਹੁਣ ਭਾਜੀ ਮਤਲਬ 3 ਡਰਮ ਆ ਸਾਡੇ ਕੋਲ ਜਿਹੜੇ ਚਲਾਉਂਦੇ ਇਕੱਠੇ।
ਅੱਛਾ, ਇਕੱਠੇ।
ਹਾਂਜੀ।
ਹੂੰ, ਸਹੀ ਹੈ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੇ ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਮੈਂ ਤਾਂ ਕਹਿਣਾ ਕਿ ਆਪਣੇ ਜਿਹੜੇ ਮੁੰਡੇ ਆ ਉਹ ਵੱਖੋ ਵੱਖਰੀਆਂ ਅਸੀਂ ਵੀਡੀਓਜ਼ ਕਰਦੇ ਰਹਿੰਦੇ ਆ, ਪਰ ਜਿਹੜਾ ਡੈਰੀ ਦਾ ਕੰਮ ਹੈ, ਪਸ਼ੂਆਂ ਨੂੰ ਰੱਖਣ ਦਾ ਕੰਮ ਹੈ, ਇਹ ਸਾਡਾ ਬਹੁਤ ਚਿਰਾਂ ਤੋਂ ਚੱਲਦਾ ਆ ਰਿਹਾ ਹੈ। ਬਾਕੀ ਕਈ ਗੱਲਾਂ ਤਾਂ ਇੱਥੇ ਨਵੀਆਂ ਆ ਜਾਂਦੀਆਂ ਵੀ ਭਾਈ ਆਹ ਵੀ ਕਰ ਲਓ, ਪਰ ਇਹ ਚੀਜ਼ਾਂ ਤਾਂ ਸਾਨੂੰ ਪਹਿਲਾਂ ਤੋਂ ਆਉਂਦੀਆਂ, ਸਾਡੇ ਅੰਦਰ ਹੀ ਆ ਸਭ ਕੁਝ।
ਹਾਂ, ਇਹ ਤਾਂ ਭਾਜੀ ਚਲੋ ਪਿਤਾ ਪੁਰਖੀ ਕਿੱਤੇ ਹੈਗੇ ਆ ਵੀ ਥੋੜ੍ਹਾ ਬਹੁਤਾ ਸਿਸਟਮ ਚੇਂਜ ਹੋ ਜਾਂਦਾ ਆ ਵੀ ਫੇਰ ਵੀ ਸਾਨੂੰ ਪਰਿਵਾਰ ਦੀ ਸਪੋਰਟ ਬਹੁਤ ਮਿਲ ਜਾਂਦੀ, ਉਹਨਾਂ ਨੂੰ ਪਤਾ ਆ।
ਹਾਂ, ਉਹਨਾਂ ਨੂੰ ਪਤਾ ਬਹੁਤ ਚੀਜ਼ਾਂ ਦਾ।
ਹੁਣ ਪਿੱਛੇ ਜਿਹੇ ਇੱਕ ਈਮੂ ਫਾਰਮ ਵਾਲੇ ਚੱਲੇ ਸੀਗੇ, ਉਹ ਮੈਨੂੰ ਲੱਗਦਾ ਨਹੀਂ ਵੀ ਹੁਣ ਕੋਈ ਰਿਹਾ, ਉਹਨਾਂ ਨੇ ਤਾਂ ਪਹਿਲਾਂ ਕਾਫੀ ਫਾਰਮ ਖੁੱਲ੍ਹੇ ਸੀ ਉਹ ਵੀ।
ਹਾਂ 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 ਹਾਂ।
ਅਤੇ ਇਹ ਤਾਂ ਚਲੋ ਕੰਮ ਇੱਦਾਂ ਦਾ ਵੀ ਸਦਾ ਚੱਲਣਾ ਹੀ ਆ, ਦੁੱਧ ਦੀ ਕੰਜ਼ੰਪਸ਼ਨ ਤਾਂ ਹੋਣੀ ਆ।
ਇਹ ਤਾਂ ਦੁੱਧ ਤਾਂ ਬਾਈ ਹਮੇਸ਼ਾ ਹੀ ਲੋੜ ਰਹਿੰਦੀ ਹੈ।
ਹਾਂਜੀ, ਹੁਣ ਸਾਡੇ ਦੁੱਧ ਪੂਰਾ ਹੀ ਨਹੀਂ ਹੁੰਦਾ, ਪਹਿਲਾਂ ਤਾਂ ਸਾਰਾ ਮਿਲਾਵਟੀ ਦੁੱਧ ਸ਼ਹਿਰਾਂ 'ਚ ਵਿਕ ਰਿਹਾ ਆ।
ਹੂੰ ਹੂੰ।
ਅਤੇ
ਬਾਈ ਤੁਸੀਂ ਇਹ ਦੇਖੋ, ਹਰ ਘਰ ਨੂੰ ਹਰ ਰੋਜ਼ ਦੁੱਧ ਚਾਹੀਦਾ ਹੈ। ਇੱਕ ਇੱਕ ਡਾਈਟ ਹੈ ਜਿਹੜੀ ਉਹਨਾਂ ਨੂੰ ਰੋਜ਼ ਲੈਣੀ ਪੈਂਦੀ ਹੈ, ਹੈਨਾ?
ਹਾਂਜੀ ਹਾਂਜੀ, ਇਹ ਤਾਂ ਲਾਜ਼ਮੀ ਆ ਜੀ, ਚਾਹ ਪੀਣੀ ਜਾਂ ਕੁਛ ਵੀ ਆ ਪਰਿਵਾਰ 'ਚ, ਮਤਲਬ ਸਾਡੇ ਤਾਂ ਚਲੋ ਕਲਚਰ 'ਚ ਹੀ ਆ ਦੁੱਧ।
ਹਾਂ, ਕਲਚਰ 'ਚ ਹੀ ਹੈ। ਨਹੀਂ ਨਹੀਂ, ਬਹੁਤ ਵਧੀਆ ਬਾਈ। ਤਾਂ ਵੀ ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਡੈਰੀ ਦਾ ਕੰਮ ਕਰਨਾ ਤਾਂ ਟ੍ਰੇਨਿੰਗ ਲਓ ਆਪਦੇ ਨੇੜੇ ਜਿਹੜਾ ਵੀ ਕੋਈ ਪੰਜਾਬ ਡੇਅਰੀ ਡਿਵੈਲਪਮੈਂਟ ਦਾ ਦਫ਼ਤਰ ਆ, ਉੱਥੇ ਜਾ ਕੇ ਉਹਨਾਂ ਨੂੰ ਪਤਾ ਕਰੋ, ਗੱਲਬਾਤ ਕਰੋ। ਬਹੁਤ ਸੋਹਣਾ ਕੰਮ ਹੈ। ਆਪਦੇ ਘਰੇ ਰਹੋਗੇ, ਆਪਦੇ ਪਰਿਵਾਰ 'ਚ ਰਹੋਗੇ, ਖੇਤਾਂ 'ਚ ਕੰਮ ਕਰੋਗੇ। ਇਹਨਾਂ ਦਾ ਜਿਹੜਾ ਗੋਹਾ ਉਹ ਵੀ ਖੇਤਾਂ 'ਚ ਵਰਤਿਆ ਜਾਂਦਾ, ਖੇਤਾਂ 'ਚੋਂ ਇਹਨਾਂ ਲਈ ਖਾਣ ਪੀਣ ਨੂੰ ਸਮਾਨ ਆ ਜਾਂਦਾ। ਤਾਂ ਕੁੱਲ ਮਿਲਾ ਕੇ ਬਹੁਤ ਚੰਗਾ ਕੰਮ ਹੈ ਅਤੇ ਤੁਸੀਂ ਉੱਥੋਂ ਟ੍ਰੇਨਿੰਗਾਂ ਲਓ, ਲੋਨ ਲਓ। ਜੇਕਰ ਪੈਸੇ ਨਹੀਂ ਹੈਗੇ, ਲੋਨ ਨੂੰ ਸਹੀ ਜਗ੍ਹਾ 'ਤੇ ਲਾਓ ਤਾਂ ਜੋ ਕਮਾਈ ਹੋ ਸਕੇ। ਇੱਥੋਂ ਲੋਨ ਲੈ ਕੇ ਕਿਤੇ ਹੋਰ ਨਾ ਲਾ ਦਿਓ ਤਾਂ ਜੋ ਤੁਸੀਂ ਫਿਰ ਘਾਟੇ 'ਚ ਚਲੇ ਜਾਓ। ਅਤੇ ਚੱਕ ਦਿਓ ਫੱਟੇ, ਦੁੱਧ ਪੈਦਾ ਕਰੋ, ਵੱਧ ਤੋਂ ਵੱਧ ਚੰਗਾ ਦੁੱਧ ਪੈਦਾ ਕਰੋ ਤਾਂ ਜੋ ਆਪਣੇ ਪੰਜਾਬ ਦੇ ਲੋਕ ਤੰਦਰੁਸਤ ਹੋ ਸਕਣ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।